ਅਜੇ ਤੁਰੀ ਆਈ ਸੰਧੂ ਸਾਹਿਬ ਇਹ ਹੁਣੇ।
ਹਾਂ, ਤੇ ਜਿਹੜਾ ਕੰਮ ਦੋਸਤੋ ਵਪਾਰ ਲਾਈਨ ਦੇ ਵਿੱਚ ਚੱਲ ਰਹੇ ਆ, ਅਡਰ ਕੁਆਲਿਟੀ ਤੁਹਾਡੇ ਸਾਹਮਣੇ ਆ। ਬਾਕੀ ਅਗਲੇ ਥਣਾਂ ਦੀ ਚਵਾਈ ਕਰ ਲਓ ਚੈੱਕ ਵੀ।
ਆਹ ਦੇਖੋ, ਆ ਭਰੂਣ ਆ ਜਿਹੜੀ ਸਾਰੀ ਉੱਤੇ ਨਾ ਭਰੂਣ।
ਆਪਾਂ ਲਾਉਂਗਾ।
ਪਾਣ ਵਾਲੇ ਵੀ ਕਹਿ ਦਿੰਦੇ ਆ ਜੀ 15 ਕਿਲੋ ਚੋਣਾ ਬੜਾ ਔਖਾ ਵਾ।
ਆ
ਮੈਂ ਨਾ ਮੈਨੂੰ 20,000 ਸਾਈ ਪਾ ਦੇ, ਮੈਂ ਚਵਾ ਦੂੰ। ਜੇ ਕੋਈ ਆਨਲਾਈਨ ਸੌਦਾ ਕਰਦਾ ਵਾ, ਸ਼ਾਮਾਂ ਨੂੰ ਮੇਰੇ ਤੋਂ ਵੀਡੀਓ ਚਵਾ ਲੇ, ਅਗਲੇ ਦਿਨ ਉਹਦੇ ਘਰ ਤਾਰ ਕੇ। ਦੇਖੋ ਲੇਵਾ ਕਿੱਡਾ ਸਾਫ ਆ।
ਦੇਖੋ ਜੀ, ਕਰੋ ਚੈੱਕ ਇਧਰਲੇ ਪਾਸੋਂ ਬਹਿਣੀ ਵਾਲੇ, ਅਡਰ ਕੁਆਲਿਟੀ ਚੈੱਕ ਕਰੋ ਮੇਰੇ ਭਰਾ, ਠੀਕ ਆ ਜੀ। ਬਹੁਤ ਸੋਹਣਾ ਚੱਡਾ ਭਾਂਡਾ। ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚੇ ਆ ਪਿੰਡ ਸੁਰ ਸਿੰਘ, ਜ਼ਿਲ੍ਹਾ ਤਹਿਸੀਲ ਸ੍ਰੀ ਤਰਨਤਾਰਨ ਸਾਹਿਬ, ਭੁੱਲਰ ਡੇਅਰੀ ਫਾਰਮ ਤੇ ਆਏ ਆ। ਸੁਰ ਸਾਰੇ ਭਰਾਵਾਂ ਨੂੰ ਪਤਾ, ਠੀਕ ਆ ਜੀ, ਪਸ਼ੂ ਵਪਾਰ ਦਾ ਕੰਮ ਆ ਵੀਰ ਸੰਦੀਪ ਸਿੰਘ ਹੋਣਾਂ ਦਾ। ਜਿਹੜੇ ਵੀਰ ਆਪਣੇ ਨਾਲ ਨਵੇਂ ਜੁੜੇ ਆ, ਉਹਨਾਂ ਦੇ ਆਪਾਂ ਧਿਆਨ ਦੇ ਵਿੱਚ ਲਿਆ ਦਿੰਨੇ ਆ। ਰੂਟੀਨ ਦੇ ਵਿੱਚ 5-7 ਨਗ ਜਿਹੜੇ ਆ ਇਸ ਫਾਰਮ ਤੇ ਮੌਜੂਦ ਹੁੰਦੇ ਆ। ਇਹ ਪਿੰਡ ਸੁਰ ਸਿੰਘ ਤੋਂ ਜਿਹੜੀ ਸੜਕ ਪਿੰਡ ਭੁੱਚਰ ਨੂੰ ਜਾਂਦੀ ਆ, ਇਸੇ ਲਿੰਕ ਸੜਕ ਦੇ ਉੱਪਰ ਵੀਰ ਸੰਦੀਪ ਸਿੰਘ ਹੋਣਾਂ ਦਾ ਫਾਰਮ ਆ, ਹਵੇਲੀਆਂ ਨੇ। ਨਾਲ ਲੱਗਦੇ ਪਿੰਡਾਂ ਦੀ ਗੱਲ ਕਰੀਏ, ਭੁੱਚਰ ਸੋਹਲ ਪਿੰਡ ਲਾਗੇ ਆ, ਗੱਗੋ ਬੂਹਾ, ਇਹ ਥੋੜ੍ਹੀ ਥੋੜ੍ਹੀ ਦੂਰੀ ਤੇ ਨਾਲ ਨਾਲ ਲੱਗਦੇ ਪਿੰਡ। ਭਿੱਖੀਵਿੰਡ ਤੋਂ ਕੋਈ 8-9 ਕਿਲੋਮੀਟਰ ਦੀ ਸਾਰੀ ਦੂਰੀ ਆ। ਅੱਜ ਤਰੀਕ 27 ਅਗਸਤ, ਸਮਾਂ ਕੋਈ ਸ਼ਾਮ ਦੇ ਈਵਨਿੰਗ ਟਾਈਮ ਕੋਈ 3, 3:30, 4 ਵਜੇ ਦਾ ਸਮਾਂ ਹੈ। ਅੱਜ ਇਸ ਵੀਡੀਓ ਵਿੱਚ ਕਿਸਾਨ ਵੀਰ ਟੋਟਲ 5 ਐਨੀਮਲ ਤੁਹਾਨੂੰ ਦਿਖਾਉਣੇ ਆ। ਦੋ ਵਹਿੜਾਂ ਗੱਭਣ ਆ, ਬਾਕੀ ਇੱਕ ਵਹਿੜ ਸੂਈ ਸਵਾਈ ਹੈ ਤੇ ਦੋ ਜਿਹੜੀਆਂ ਮੱਝਾਂ ਝੋਟੀਆਂ ਦਿਖਾਉਣੀਆਂ ਤੁਹਾਨੂੰ, ਇਹ ਸੂਈਆਂ ਸਵਾਈਆਂ ਨੇ। ਪੂਰੀ ਗੱਲਬਾਤ ਆਪਾਂ ਸੰਦੀਪ ਸਿੰਘ ਹੋਣਾਂ ਨਾਲ ਕਰਾਂਗੇ। ਕੋਈ ਵੀ ਫਾਰਮਰ ਭਰਾ ਆਪਣੀ ਵੀਡੀਓ ਵੇਖ ਕੇ ਆ ਰਿਹਾ, ਸੋ ਸ਼ੁਰੂਆਤ ਦੇ ਵਿੱਚ ਹੀ ਆਪਾਂ ਸਾਰੇ ਭਰਾਵਾਂ ਨੂੰ ਬੇਨਤੀ ਕਰਦੇ ਆ, ਜਿਹੜੇ ਪਸ਼ੂ ਚਵਾਈ ਵਾਲੇ ਆ, ਮੇਰਾ ਵੀਰ ਬੇਸ਼ੱਕ ਬਣਦੀ ਸਰਦੀ ਆ, ਦੋ ਟਾਈਮ ਤਿੰਨ ਟਾਈਮ ਚੋ ਕੇ ਤਸੱਲੀ ਕਰੋ। ਗੱਭਣ ਪਸ਼ੂ ਲੈ ਜਾਂਦੇ ਹੋ, ਚੌਂ ਥਣਾਂ ਦੀ ਟਿੱਪ ਕੇ ਭਰਾ ਕੇ ਤਸੱਲੀ ਆਪਦੀ ਯਕੀਨੀ ਬਣਾ ਲਿਓ। ਮਾਲ ਅੱਗੋਂ ਬਿਲਕੁਲ ਸਾਫ ਸੁਥਰਾ ਇਸੇ ਤਰ੍ਹਾਂ ਹੀ ਆਉਂਦਾ ਡੇਲੀ ਰੂਟੀਨ ਦੇ ਵਿੱਚ। ਬਾਕੀ ਪਸੰਦ ਆਉਣਗੀਆਂ ਮੱਝਾਂ ਝੋਟੀਆਂ ਅੱਜ ਵੀ ਤੁਹਾਨੂੰ। ਸੋ ਹਰ ਵਾਰ ਦੀ ਤਰ੍ਹਾਂ ਤੁਹਾਨੂੰ ਅੱਜ ਵੀ ਚੰਗੇ ਜਾਨਵਰ ਦਿਖਾਵਾਂਗੇ। ਸੰਦੀਪ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ ਜੀ, ਮਹਾਰਾਜ ਜੀ ਠੀਕ ਠਾਕ ਜੀ?
ਬੜੇ ਵਧੀਆ ਸੰਦੀਪ ਸਿੰਘ, ਠੀਕ ਠਾਕ ਆ?
ਜੀ ਆਇਆਂ ਨੂੰ ਵੀਰ ਜੀ, ਬੜੀ ਕਿਰਪਾ ਗੁਰੂ ਰਾਮਦਾਸ ਸੰਧੂ ਸਾਹਿਬ।
ਸ਼ੁਕਰ ਹੈ ਮਾਲਕ ਦਾ ਵੀਰ।
ਹਾਂਜੀ
ਲੈ ਵੀ ਸੰਦੀਪ ਵੀਰੇ, ਉਦੋਂ ਵੀ ਆਪਾਂ 3 ਤੋਂ 4 ਕੁ ਨਗ ਪਾਏ ਸੀਗੇ, ਸੋ ਸੇਲ ਸ਼ੁਰੂ ਹੋ ਗਏ ਉਹ ਵੀ।
ਹਾਂਜੀ ਹਾਂਜੀ ਸੰਧੂ ਸਾਹਿਬ, ਸੇਲ ਹੋ ਗਏ ਸੰਧੂ ਸਾਹਿਬ। ਉਹ ਤੋਂ ਬਾਅਦ ਫਿਰ ਆਏ ਚਾਰ ਪੰਜ ਨਗ, ਫਿਰ ਸੇਲ ਕੀਤੇ ਆ।
ਠੀਕ ਹੈ ਜੀ,
ਉਹ ਵੀ ਅੰਦਰ ਦੋ ਵਹਿੜਾਂ ਵੱਜੀਆਂ, ਉਹ ਵੀ ਸੇਲ ਹੋਈਆਂ ਵਾ।
ਠੀਕ ਹੈ ਜੀ।
ਤੇ ਉਹ ਨਾ ਘੱਲਣੀਆਂ ਪਹਿਲੀ ਤਰੀਕ ਨੂੰ। ਚਲੋ ਅਗਲੇ ਦੀ ਜਿੱਦਾਂ ਐਡਜਸਟਮੈਂਟ ਹੁੰਦੀ ਪੈਸੇ ਧੇਲੇ ਦੀ, ਉਦਾਂ ਕਰਕੇ ਫਿਰ।
ਇਹ ਤਾਂ
ਹਾਂਜੀ, ਉਹ ਤੇ ਬਾਅਦ ਚ ਆਈਆਂ।
ਬਿਲਕੁਲ ਬਿਲਕੁਲ, ਇਹ ਤਾਂ ਬਾਅਦ ਵਿੱਚ ਆਈਆਂ ਫਿਰ ਨਾ।
ਹਾਂਜੀ, ਉਧਰ ਵੀ ਲੱਗਿਆ ਉਹ ਮਾਲ ਸੰਧੂ ਸਾਹਿਬ।
ਬਿਲਕੁਲ ਠੀਕ ਆ। ਲਓ ਵੀ ਇੱਕ ਵਾਰੀ ਤੁਹਾਨੂੰ ਦੋਸਤੋ ਇਧਰਲੇ ਪਾਸੇ ਮੋਟੇ ਮੋਟੇ ਤੌਰ ਤੇ ਕੈਮਰਾ ਮਾਰ ਕੇ ਦਿਖਾ ਦਈਏ। ਇਹ ਪੰਜੇ ਦੇ ਪੰਜੇ ਨਗ ਜਿਹੜੇ ਅੱਜ ਫਾਰ ਸੇਲ ਆ, ਵਿਕਾਊ ਆ। ਹਰੇਕ ਤਰ੍ਹਾਂ ਦਾ ਰੇਟ ਮਿਲੂਗਾ ਮੇਰੇ ਭਰਾਵਾਂ ਨੂੰ। ਛੋਟੇ ਰੇਟ, ਥੋੜੇ ਰੁਪਈਏ ਲਾਉਣੇ, ਜਾਇਜ਼ ਰੇਟ ਦੇ ਵਿੱਚ ਵਹਿੜ ਦਿਖਾਵਾਂਗੇ। ਇੱਧਰ ਇੱਕ ਵੱਡੀ ਵਹਿੜ ਆ ਕੋਈ 20 22 22 ਲੀਟਰ ਦੁੱਧ ਚਵਾਉਣ ਵਾਲੀ, ਇਹ ਵੀ ਤੁਹਾਨੂੰ ਦਿਖਾ ਦਾਂਗੇ। ਗੱਭਣ ਆ, ਸੋ ਲੇਵੇ ਲੂਵੇ ਦੇ ਵਿੱਚ ਢਿੱਲ ਕਾਫੀ ਆ।
ਆਦੇ ਢਿੱਲ ਢੱਲ ਬਹੁਤ ਆ ਸੰਧੂ ਸਾਹਿਬ ਇਹਦੀ।
ਇੱਕ ਇੱਧਰ ਹੋਰ ਨਗੀਨਾ ਦਿਖਾ ਦਿਆਂਗੇ। ਥੱਲਿਓਂ ਵੇਖੋ ਮੇਰਾ ਭਰਾ, ਮੱਝਾਂ ਦਾ ਥਣ ਲੱਗਾ, ਮੁੱਠੀ ਮੁੱਠੀ ਥਣ ਹੈ।
ਸੀਲ ਸਲਾਹ ਠੰਡੀ ਧੀਰੀ ਸੰਧੂ ਸਾਹਿਬ।
ਵੰਡ ਵਿਰਲ ਬਹੁਤ ਅਲੱਗਾ ਲੱਗੀ ਆ ਕਰਮਾਂ ਵਾਲੀ ਨੂੰ, ਪਸੰਦ ਆਊਗੀ। ਵੱਛੀ ਇਹ ਵੀ ਬੜੀ ਪਿਆਰੀ ਆ, ਭਾਂਡੇ ਭੁੰਡੇ ਦੀ ਬੜੀ ਸੋਹਣੀ ਆ। ਆਹ ਵੇਖੋ ਜੀ, ਇੱਧਰ ਵੇਖੋ, ਸੋ ਪੂਰੇ ਨਜ਼ਾਰੇ ਬਣੇ ਪਏ, ਠੀਕ ਆ ਜੀ। ਪੰਜ ਵਹਿੜਾਂ ਨੇ, ਉਹ ਸੌਰੀ, ਤਿੰਨ ਵਹਿੜਾਂ ਨੇ, ਦੋ ਮੱਝਾਂ ਝੋਟੀਆਂ, ਪੰਜ ਪਸ਼ੂ ਆ। ਕੱਲੇ ਕੱਲੇ ਐਨੀਮਲ ਦੀ ਡਿਟੇਲ ਤੁਹਾਡੇ ਨਾਲ ਸਾਂਝੀ ਕਰਾਂਗੇ। ਸੰਦੀਪ ਵੀਰੇ, ਸ਼ੁਰੂਆਤ ਇਸੇ ਮੱਝ ਤੋਂ ਕਰ ਲਾ।
ਇਹ niliravi ਤੋਂ ਕਰੀਏ ਸੰਧੂ ਸਾਹਿਬ।
ਲਓ ਵੀ ਇੱਧਰ ਨੀਲੀ ਅੰਗ ਪੱਖ ਦੇ ਵਿੱਚ ਇੱਕ ਮੱਝ ਦਿਖਾ ਦਿੰਦੇ ਆ। ਚੌਂ ਪੈਰਾਂ ਦੀ ਮਾਰਕਿੰਗ ਤੁਸੀਂ ਦਿਖਾ ਦਿਓ, ਮਗਰਲੀਆਂ ਲੱਤਾਂ, ਅਗਲੇ ਪੈਰ, ਖੁਰ ਜਿਹੜੇ ਧੁੱਪੇ ਆ, ਅੱਖ ਬਿੱਲੀ ਆ, ਨਾਸ ਬੱਗੀ, ਬੱਲਾ ਮੱਥਾ, ਚੱਡੇ ਭਾਂਡੇ ਦੀ ਮੇਰਾ ਭਰਾ ਵੇਖੋ।
ਅੱਖ ਬਿੱਲੀ।
ਆਹ ਵੇਖੋ ਜੀ, ਲੇਵਾ ਥੋੜਾ ਗਾ ਧੱਕ ਅਗਾਂਹ ਨੂੰ ਆ, ਠੀਕ ਆ ਜੀ, ਗਾੜ ਧੱਕ ਜ਼ਿਆਦੀ ਆ, ਬਾਕੀ ਲੇਵੇ ਦੀ ਬਣਤਰ ਪਛਾਣ ਹੁੰਦੀ ਆ।
ਬਾਕੀ ਸੰਧੂ ਸਾਹਿਬ ਸਾਫ ਬੜੀ ਹੈ, ਵੇਖੋ ਲੇਵਾ ਕਿੱਡਾ ਸਾਫ ਆ।
ਆਹ ਦੇਖੋ ਜੀ, ਕਰੋ ਚੈੱਕ। ਇਧਰਲੇ ਪਾਸੋਂ ਬਹਿਣੀ ਵਾਲੇ ਪਾਸੇ ਦਿਖਾ ਦਈਏ, ਗੁੱਲ ਗੱਲ ਬਹੁਤ ਸੋਹਣਾ, ਠੀਕ ਹੈ ਜੀ। ਆ ਵੇਖੋ, ਬਹੁਤ ਸਵਾਦੀ ਥਣ ਲੱਗਾ ਕਰਮ ਵਾਲੀ ਨੂੰ, ਮੁੱਠੀ ਮੁੱਠੀ ਥਣ। ਤੇ ਸੰਦੀਪ, ਕਿੰਨੇ ਕੁ ਦਿਨ ਹੋ ਗਏ ਅੱਜ ਸੂਈ ਨੂੰ?
ਸੰਧੂ ਸਾਹਿਬ, ਇਹਨੂੰ ਅੱਠਵਾਂ ਨੌਵਾਂ ਦਿਨ ਅੱਜ ਸੂਈ ਨੂੰ।
ਅੱਠਵਾਂ ਨੌਵਾਂ ਦਿਨ ਆ।
ਤੇ ਦੁੱਧ ਦਾ ਜੇਕਰ ਇਹਦਾ ਆਪਾਂ ਜ਼ਿਕਰ ਕਰੀਏ ਤੇ ਮਹਾਰਾਜ ਦੀ ਕਿਰਪਾ ਨਾਲ 12 ਤੋਂ 13 ਕਿਲੋ ਆਪਾਂ ਚਵਾ ਕੇ ਦਵਾਂਗੇ ਜੇ ਕੋਈ ਵੀਰ ਭਰਾ ਇੱਥੇ ਆ ਕੇ ਸੌਦਾ ਕਰਦਾ, ਦੋ ਡੰਗ ਚੋ ਕੇ ਤਸੱਲੀ ਕਰਕੇ ਲੈ ਜੇ।
ਇਸ ਵਕਤ। ਹਾਂ।
ਜੇ ਕੋਈ ਆਨਲਾਈਨ ਸੌਦਾ ਕਰਦਾ ਵਾ, ਸ਼ਾਮਾਂ ਨੂੰ ਮੇਰੇ ਤੋਂ ਵੀਡੀਓ ਚਵਾ ਲੇ, ਅਗਲੇ ਦਿਨ ਉਹਦੇ ਘਰ ਤਾਰ ਕੇ ਚਵਾ ਕੇ ਤੇ ਫੇਰ ਰੁਪਈਏ ਲੈ ਕੇ ਆਵਾਂਗੇ। ਆਪਾਂ ਨੂੰ 10,000 ਬਿਆਨਾ ਜਿਹੜਾ ਮਰਜ਼ੀ ਪਾ ਦੇ, ਸੋਨੇ ਵਰਗੀ ਝੋਟੀ ਆਪਣੀ।
ਇੱਕ ਟਾਈਮ ਬੇਸ਼ੱਕ ਇੱਕ ਦੋ ਟਾਈਮ ਦੀ ਤਸੱਲੀ ਆ, ਇੱਕ ਟਾਈਮ ਵੀਡੀਓ ਕਾਲ ਤੇ ਚਵਾ ਲਓ, ਇੱਕ ਟਾਈਮ ਅਗਲੇ ਦੇ ਘਰੇ ਜਾ ਕੇ।
ਅਗਲੇ ਦੇ ਘਰੇ ਜਾ ਕੇ ਚਵਾ ਕੇ ਤਸੱਲੀ ਕਰਾ ਕੇ ਫੇਰ ਰੁਪਈਏ ਲੈ ਕੇ ਆਵਾਂਗੇ। ਸੰਧੂ ਸਾਹਿਬ, ਇਹ ਨਹੀਂ ਗੱਲ ਹੈਗੀ ਵੀ ਹੋਊਗਾ 12 ਤੇ ਨਿਕਲੂਗਾ 7, ਉਹ ਕੰਮ ਆਪਾਂ ਨਹੀਂ ਕਰਨਾ।
ਬਿਲਕੁਲ। ਲਓ ਵੀ ਇਹ ਗੱਲਬਾਤ ਕਈ ਵਾਰ ਭਰਾਵਾਂ ਦੇ ਮਨ 'ਚ ਆ ਜਾਂਦਾ ਵੀ ਸ਼ਾਇਦ ਇੱਕ ਵਾਰੀ ਬੰਦੇ ਨੇ ਇੱਥੇ ਆ ਜਾਣਾ, ਇੱਕ ਤੇ ਡੰਗ ਦੀ ਤਸੱਲੀ ਨਾ ਕਰਾ ਜੇ।
ਸੋਨੇ ਵਰਗੇ ਪਸ਼ੂ ਲਈਦੇ ਆ। ਹਾਂਜੀ,
ਦੂਰ ਨੇੜੇ ਮੇਰਾ ਭਰਾ ਇੱਕ ਟਾਈਮ ਵੀਡੀਓ ਕਾਲ ਤੇ ਚਵਾ ਲਓ, ਲੀਟਰ ਮਰਵਾ ਲਓ, ਦੂਜੇ ਟਾਈਮ ਤੁਹਾਡੇ ਘਰੇ ਵੀਰਾਂ ਦਾ ਵੀ ਆਪਾਂ ਲੀਟਰ ਮਾਰ ਕੇ ਤਸੱਲੀ ਕਰਕੇ ਦੁੱਧ ਪੂਰਾ ਕਰਕੇ ਫੇਰ ਪੈਸੇ ਲੈ ਆਵਾਂਗੇ।
ਫੇਰ ਸੰਧੂ ਸਾਹਿਬ ਰੁਪਈਏ ਲਾ। ਪਤਾ ਚੱਕਰ ਕੀ ਆ ਸੰਧੂ ਸਾਹਿਬ, ਪੈਸਾ ਬਹੁਤ ਔਖਾ ਬਣਦਾ।
ਹਾਂ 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 ਹਾਂ, ਇੱਧਰ ਦਿਖਾ ਲਓ ਪੁੱਤ,
ਅਸੀਂ ਕਹਿੰਦੇ ਕਿਸੇ ਭੈਣ ਭਰਾ ਨਾਲ ਵੀ ਨਾ ਧੋਖਾ ਕਰੋ ਤੇ ਨਾ ਕਰਨ ਦੀ ਲੋੜ ਹੀ ਆ। ਗੁਰੂ ਰਾਮਦਾਸ ਮਿਹਰ ਕਰੇ, ਸੋਨੇ ਵਰਗਾ ਸੰਧੂ ਸਾਹਿਬ ਕੰਮ ਆਪਾਂ ਕਰਨਾ ਵਾ।
ਪਿੱਠ ਪੂਰਾ ਮੇਰਾ ਭਰਾ ਮਾਰ ਲਓ ਝਾਤ, ਸਿੰਗਲ ਹੱਡੀ ਆ, ਉੱਤੋਂ ਬਿਲਕੁਲ ਪਤਲਾ ਪਿੰਡਾ। ਆਹ ਦੇਖੋ ਜੀ, ਖੋਲ ਕੇ ਤੋੜ ਕੇ ਦਿਖਾ ਦੇ ਵੀਰ ਸੰਦੀਪ।
ਲਓ ਸੰਧੂ ਸਾਹਿਬ ਜੀ,
ਆਹ ਲਓ ਜੀ, ਮਾਰੋ ਝਾਤ ਮੇਰਾ ਭਰਾ, ਠੀਕ ਆ ਜੀ, ਪੂਰੀ ਤਸੱਲੀ ਨਾਲ ਦਿਖਾਉਣੇ ਆ। ਮਗਰ ਇਹਦੇ ਕੱਟਾ ਮੇਲ ਕਾਫੀ ਏ, ਕੱਟੀ ਏ, ਮਗਰ ਕੱਟੀ ਆ।
ਕੱਟੀ ਕੱਟੀ ਆ ਗਈ ਵੀਰ ਜੀ ਮਗਰ,
ਲਓ ਜੀ, ਮਗਰ ਕੱਟੀ ਆ, ਐਨ ਪੂਰੀ ਤਸੱਲੀ ਨਾਲ ਮੇਰਾ ਭਰਾ ਮਾਰੋ ਇੱਕ ਵਾਰੀ ਨਿਗਾਹ।
ਤੇ ਠੰਡੀ ਐਡੀ ਝੋਟੀ ਸੰਧੂ ਸਾਹਿਬ, ਗੱਲ ਹੀ ਛੱਡ ਦੋ।
ਆਹ ਦੇਖੋ, ਅਡਰ ਕੁਆਲਿਟੀ ਚੈੱਕ ਕਰੋ ਮੇਰੇ ਭਰਾ, ਠੀਕ ਆ ਜੀ। ਬਹੁਤ ਸੋਹਣਾ ਚੱਡਾ ਭਾਂਡਾ, ਥਣ ਬਹੁਤ ਸਵਾਦੀ ਆ, ਇੱਕ ਸਾਰ ਬਿਲਕੁਲ ਪੱਧਰ। ਧਾਰਾਂ ਦੀ ਤਾਂ ਸੰਦੀਪ ਵੀਰੇ ਕੋਈ ਘਾਟ ਵਾਧ ਨਹੀਂ।
ਮਾੜਾ ਸੰਧੂ ਸਾਹਿਬ ਜੇ ਧਾਰ ਦਾ ਵੀ ਫਰਕ ਹੋਵੇ ਤੇ ਜਿੰਨੇ ਦੀ ਝੋਟੀ ਦਵਾਂਗੇ ਓਨੇ ਨਾਲ ਦੇ ਕੇ ਆਵਾਂਗੇ ਅਗਲੇ ਘਰ।
ਠੀਕ ਆ ਜੀ। ਲਓ ਜੀ, ਸੋ ਮਾਲ ਪਹਿਲਾਂ ਵੀ ਦੋਸਤੋ ਆਪਾਂ ਤੁਹਾਡੇ ਧਿਆਨ ਦੇ ਵਿੱਚ ਬੜੀ ਵਾਰ ਲਿਆਂਦਾ, ਮਾਲ ਸਾਫ ਸੁਥਰਾ ਹੀ ਆਉਂਦਾ, ਕਿਉਂਕਿ 25 30 35 40 45 ਸਾਲ ਦਾ ਜਿਹੜਾ ਦੋਸਤੋ ਵਪਾਰ ਲੈਣ ਦਾ ਕੰਮ ਆ ਇਹਨਾਂ ਦਾ।
ਇਹ ਥੋੜੀ ਗੱਲ ਆ। ਚੋਣ ਚਾਣ ਬਹੁਤ ਚੰਗੀ
ਪੀੜ੍ਹੀ ਦਰ ਪੀੜ੍ਹੀ ਆ ਦੂਜੀ ਪੀੜ੍ਹੀ ਚੱਲ ਪਈ ਆ, ਫਾਦਰ ਤੋਂ ਲੈ ਕੇ ਹੁਣ ਸੰਦੀਪ ਸਿੰਘ ਹੋਣਾਂ ਨੇ ਬਿਲਕੁਲ ਜਿਹੜਾ ਇਹ ਵਜਨ ਭਾਰ ਸਾਂਭਿਆ ਤੇ ਜਿਹੜਾ ਕੰਮ ਦੋਸਤੋ ਵਪਾਰ ਲੈਣ ਦੇ ਵਿੱਚ ਚੱਲ ਰਹੇ ਆ।
ਪੁਰਾਣਾ ਸੰਧੂ ਸਾਹਿਬ, ਦੂਜੀ ਪੀੜ੍ਹੀ ਚੱਲ ਪਈ ਹੈ ਮਹਾਰਾਜ ਦੀ ਮਿਹਰ ਨਾਲ।
ਅਡਰ ਕੁਆਲਿਟੀ ਤੁਹਾਡੇ ਸਾਹਮਣੇ ਆ, ਬਾਕੀ ਸੋਹਣਾ ਪਿੱਠ ਪੂਰਾ, ਹਾਈਟ ਮੀਡੀਅਮ ਦੇ ਵਿੱਚ, ਮਗਰ ਕੱਟੀ ਆ, ਆ ਬਲੈਕ ਰੰਗ ਦੇ ਵਿੱਚ ਆ ਮਗਰ ਕੱਟੀ ਆ ਗਈ ਆ।
ਸੰਧੂ ਸਾਹਿਬ ਫੁਲਕਾਰੀ ਲਾ ਕੇ ਵੀ ਝੋਟੀ ਵਿਖਾਉਣੇ ਆਪਾਂ, ਵੇਖੋ ਇੱਕ ਵਾਰੀ।
ਆਹ ਮਾਰੋ ਝਾਤ, ਠੀਕ ਆ ਜੀ। ਆਹ ਦੇਖੋ,
ਸੋਨੇ ਵਰਗੀ ਝੋਟੀ ਸੰਧੂ ਸਾਹਿਬ, ਸੋਨੇ ਵਰਗੀ ਜਿਹਨੂੰ ਆਂਹਦੇ ਆ।
ਆਹ ਦੇਖੋ ਜੀ।
ਬਿਲਕੁਲ ਇੱਧਰ ਦੇਖੋ, ਰੇਸ਼ਮ ਵਰਗਾ ਪਿੰਡਾ ਪਤਲਾ।
ਹਾਂ, ਲਓ ਵੀ ਠੀਕ ਆ ਜੀ। ਸੋ ਚਾਰ ਚੰਦ ਲੱਗੇ ਪਏ ਆ, ਬਾਕੀ ਦੋਸਤੋ ਮੱਝ ਚੰਗੀ ਆ, ਪਸੰਦ ਆਊਗੀ ਆਪਣੇ ਭਰਾਵਾਂ ਨੂੰ, ਠੀਕ ਆ ਜੀ।
ਬੰਦੀ ਆ ਵੀਰ ਜੀ।
ਹਾਂ ਠੀਕ ਆ ਜੀ। ਲਓ ਵੀ ਕਰਮ ਨਿਗਾਹ ਦੇ ਵਿੱਚੋਂ 12 13 12 13 ਕਿਲੋ ਮੇਰੇ ਭਰਾਵੋ।
ਮਖੌਲਾਂ ਕਰਨ ਦੀ ਕਰਮ ਵਾਲੀ ਸੰਧੂ ਸਾਹਿਬ ਚਵਾ ਕੇ ਦੇਵਾਂਗੇ ਆਪਾਂ, ਕੋਈ ਇਹ ਥੋੜੀ ਗੱਲ, ਇਹ ਮੰਡੀ ਆ, ਜਿਹੜਾ ਮਰਜ਼ੀ ਵੀਰ ਭਰਾ ਮੰਗਾ ਲੇ, ਇਸ ਤਰ੍ਹਾਂ ਆਪਣੇ ਤਾਂ ਆਨਲਾਈਨ ਹੀ ਮਾਲ ਆਪਣਾ ਜਾਂਦਾ ਵਾ।
ਆ
ਸੰਧੂ ਸਾਹਿਬ ਧੋਖਾ ਧੜੀ ਨਹੀਂ ਕਰਨੀ, ਪੈਸਾ ਬਹੁਤ ਔਖਾ ਬਣਦਾ ਵਾ।
ਠੀਕ ਆ ਜੀ, ਠੀਕ ਆ, ਬਿਲਕੁਲ ਜੀ ਬਿਲਕੁਲ।
ਸੋਨੇ ਵਰਗਾ ਪਸ਼ੂ ਲਓ, ਅਸੀਂ ਤੇ ਸਾਰੇ ਵਪਾਰੀ ਉਹਨਾਂ ਨੇ ਜਦੋਂ ਆਪਾਂ ਨਗਦ ਪਸ਼ੂ ਲੈਣਾ ਕਾਹਤੋਂ ਮਾੜਾ ਲੈਂਦੇ ਆ।
ਨਾਲੇ ਵੇਖ ਸੰਦੀਪ, ਕੋਈ ਕਾਰਪੋਰੇਟ ਘਰਾਣਿਆਂ ਦਾ ਜਾਂ ਕੋਈ ਵੱਡੇ ਵੱਡੇ ਆਪਾਂ ਕਹੀਏ ਸ਼ਾਹੂਕਾਰਾਂ ਦਾ ਨੁਕਸਾਨ ਨਹੀਂ ਹੋਇਆਗਾ।
ਹਾਂਜੀ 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 ਹਾਂਜੀ।
ਏਡੇ ਵੱਡਾ ਪਾਣੀ ਵੀ ਤੁਹਾਨੂੰ ਪਤਾ ਹੜ੍ਹ ਆਏ ਪਏ ਸਾਰੇ ਪਾਸੇ
ਬਹੁਤ ਜ਼ਿਆਦਾ ਚਲੋ ਉਹਨਾਂ ਵੀਰਾਂ ਭਰਾਵਾਂ ਲਈ ਬਹੁਤ ਜ਼ਿਆਦਾ ਯਾਨੀ ਕਿ ਦੁਖਦਾਈ ਖਬਰ ਹੈ, ਜਿਨ੍ਹਾਂ ਦੇ ਯਾਨੀ ਕਿ ਝੋਨੇ ਸਾਰੇ ਬਰਬਾਦ ਹੋ ਗਏ, ਫਸਲ ਬਰਬਾਦ ਹੋ ਗਈ ਆ।
ਆ, ਵੀ ਫਸਲਾਂ ਦੀਆਂ ਫਸਲਾਂ ਘਰੋਂ ਬੇਘਰ ਹੋ ਗਏ ਆ।
ਕਿਸਾਨ ਤੇ ਅੱਗੇ ਮਰਿਆ ਹੁੰਦਾ ਵਿਚਾਰਾ, ਮਹਾਂ ਆਪਦਾ ਪੁੱਤਾਂ ਵਾਂਗੂ ਪਾਲੀ ਫਸਲ ਜਿਹੜੀ ਖਰਾਬ ਨਹੀਂ ਸੰਧੂ ਸਾਹਿਬ, ਬੜੀ ਵੱਡੀ ਗੱਲ ਆ।
ਬਿਲਕੁਲ ਬੜੀ ਵੱਡੀ ਗੱਲ ਆ ਜੀ।
ਹੁਣ ਤੇ ਗੁਰੂ ਰਾਮਦਾਸ ਮੀਂਹ ਮਿਹਰ ਕਰੇ, ਮੀਂਹ ਨਾ ਜਿਹੜਾ ਛੁਟਕਾਰਾ ਕਰਦੇ ਮਾਲਕ, ਮੀਂਹ ਮਾਂ ਨਾ ਪਾਵੇ ਤੇ ਚੜ੍ਹਦੀ ਕਲਾ ਕਰੇ ਸਾਰੇ ਵੀਰ ਭਰਾਵਾਂ ਨੂੰ।
ਹਾਂ ਹਾਂ ਬਿਲਕੁਲ ਬਿਲਕੁਲ। ਲਓ ਵੀ ਥੋੜੇ ਥੱਲੇ ਨੂੰ ਜਿਹੜੇ ਹਾਲਾਤ ਸੁਖਾਲੇ ਹੋ ਜਾਣ, ਠੀਕ ਆ। ਲੈ ਵੀ ਸੰਦੀਪ, ਮਾਲ ਵੀ ਆਪਾਂ ਉਸੇ ਹਿਸਾਬ ਵੱਢ ਨਾਲ ਦੇਣਾ ਤੇ ਕਸਰਾਂ ਕੁਸਰਾਂ ਕੱਢ ਕੇ ਮਾਲ ਪੂਰਾ ਜਾਇਜ਼ ਕਰਕੇ ਦੇਣਾ।
ਹਾਂਜੀ ਹਾਂਜੀ। ਚੱਡਾ ਚੌੜਾ ਵੇਖੋ ਸੰਧੂ ਸਾਹਿਬ ਕਿੰਨਾ, ਮੈਂ ਸਾਰੇ ਮੈਂ ਕਿਹਾ ਭੈਣ ਭਰਾ ਆਪਾਂ ਨੂੰ ਯਾਦ ਕਰਨਗੇ, ਮਾਲ ਦਵਾਂਗੇ ਬਿਲਕੁਲ ਭਾਅ ਨਾਲ।
ਲਓ ਵੀ ਮੇਰੇ ਵੀਰੋ, ਬਾਕੀ ਮਾਲ ਇਹ ਤੁਸੀਂ ਦੇਖ ਰਹੇ ਹੋ, ਠੀਕ ਆ ਜੀ। ਚੰਗੀ ਮੱਝ ਆ, ਪੂਰੀ ਡਿਟੇਲ ਆਪਾਂ ਤੁਹਾਡੇ ਨਾਲ ਸਾਂਝੀ ਕਰਤੀ। ਮੁੱਲ ਦੱਸ ਸੰਦੀਪ, ਦੇਣੀ ਕਿੰਨੇ ਦੀ ਆ?
ਸੰਧੂ ਸਾਹਿਬ ਮੁੱਲ ਕਰਨ ਨੂੰ ਮੈਂ ਇਹਦਾ ਕਰੀ ਜਾਵਾਂ ਵੀ ਇੱਕ ਪੰਜੀ ਤੋਂ ਘੱਟ ਨਹੀਂ ਦੇਣੀ।
ਹਾਂ
ਜੇ ਆਪਾਂ ਜਾਇਜ਼ ਲਈ ਤੇ ਜਾਇਜ਼ ਹੀ ਦੇਣੀ। ਝੋਟੀ ਇੱਕ ਪੰਜੀ ਦੀ ਹੈਗੀ ਕਿ ਨਹੀਂ ਹੈਗੀ ਤੁਸੀਂ ਦੱਸ ਦਿਓ। ਸੁਥਰੀ ਹੈ ਝੋਟੀ।
ਲਓ ਵੀ ਬਾਕੀ ਇਹ ਚੰਗੀ ਸਾਫ ਸੁਥਰੀ ਆ।
ਮੁੱਲ ਇੱਕ ਪੰਜੀ ਸੰਧੂ ਸਾਹਿਬ, ਇੱਕ 12 ਦੀ ਝੋਟੀ ਦੇਵਾਂਗੇ ਜੱਸ ਨੂੰ ਜੀ, ਇੱਕ 12 ਦੀ ਜੱਸ ਨੂੰ ਦੇ ਦਾਂਗੇ,
ਇੱਕ 12 ਦੀ, ਇੱਕ 12 ਦੀ ਤੇ ਨਾ ਹੀ ਇੱਕ 18 ਤੇ ਨਾ ਹੀ 11, ਦਸੋਂ 10 ਦਿਨ ਦਸੋਂ ਹੀ ਮਾਨਤਾਨ ਕਰ ਦਈਏ।
10 ਦੀ ਦੇ ਦਾਂਗੇ, 2000 ਛੋੜ ਕਰ ਦੋ ਤੁਹਾਡੇ ਕਹਿਣ ਤੇ 8 ਦੀ ਝੋਟੀ ਦੇ ਦੂੰਗਾ।
ਲਓ ਵੀ 8 ਦੀ ਦੋਸਤੋ ਇਹ ਝੋਟੀ ਮਿਲ ਜੂਗੀ 1,08,000 ਦੀ।
100 ਰੁਪਇਆ ਛੋੜ ਹੀ ਹੋਣੀ ਇਹ ਚੋਂ, 8000 ਦੀ ਝੋਟੀ ਦੇ ਦੂੰ ਸੰਧੂ ਸਾਹਿਬ। ਬਾਕੀ ਝੋਟੀ ਵੱਡੀ ਆ, ਕੋਈ ਛੋਟੀ ਨਹੀਂ ਗੀ।
ਹਾਂ 12 13 12 13 ਸਿਰੀ ਆ। ਬਾਕੀ ਮੇਰਾ ਭਰਾ ਮਾਰੋ ਚਾਰ।
ਹਾਜ਼ਰ ਹਾਜ਼ਰ। ਮੈਂ ਨਾ ਇਤਨਾ ਭਾਵੇਂ ਬਹਿ ਜਾਓ ਕਰਮ ਵਾਲੇ ਥੱਲੇ। ਆਹ ਵੇਖੋ ਠੰਡੀ ਧੀਰੀ, ਦੱਸੋ ਬੱਚਾ ਵੀ ਛੱਡਣ ਦੀ ਲੋੜ ਨਹੀਂ।
ਆਹ ਦੇਖੋ ਜੀ, ਮਿੱਠੀ ਮੁੱਠੀ ਧਾਰ ਧੂਰ ਵੀ ਲੈਂਦੀ ਹੈ ਪੂਰੀ।
ਮੈਂ ਨਾ ਸੰਧੂ ਸਾਹਿਬ ਕੋਈ ਗੱਲ ਨਹੀਂ ਕਰਨ ਵਾਲੀ ਤੇ।
ਆਹ ਲੈ, ਆਹ ਦੇਖੋ ਜੀ, ਬਹੁਤ ਵਧੀਆ। ਅੱਗੇ ਨੈਕਸਟ ਸੰਦੀਪ, ਆਹ ਕਿਵੇਂ ਆਪਣੇ ਕੋਲ ਝੋਟੀ?
ਇਹ ਸੰਧੂ ਸਾਹਿਬ ਦੂਜਾ ਸੂਆ ਸੂਈ ਆ, ਪਹਿਲੇ ਸੂਏ ਦਾ ਰਿਕਾਰਡ 14 ਤੋਂ 15 ਕਿਲੋ ਰਿਹਾ ਇਹਦਾ।
14 15 ਕਿਲੋ ਪਲੂਣ।
ਕੱਲ ਵੀ ਝੋਟੀ ਸੂਈ, ਮੈਂ ਕੱਲ ਵੀ ਤੁਹਾਨੂੰ ਫੋਨ ਕੀਤਾ, ਵੀਡੀਓ ਪਾ ਦਿੱਤੀ, ਤੁਸੀਂ ਬਿਜੀ ਹੋ ਕਿਤੇ।
ਅੱਛਾ ਜੀ, ਬੂਰਾ ਕੱਟਾ, ਬੂਰਾ।
ਕੱਟੇ ਨੂੰ ਜਨਮ ਦਿੱਤਾ, ਨਾੜੂ ਨਾਲ ਜੇ ਪੂਰਾ 10 ਕਿਲੋ ਸੰਧੂ ਸਾਹਿਬ ਬੋਲਾ ਹੋਊਗਾ ਇਹਦੇ ਥੱਲੇ,
ਲਓ ਵੀ ਬੂਰਾ ਕੱਟਾ, ਨਾੜੂਆ ਨਾਲ ਆ, ਬੂਰਾ ਕੱਟਾ, ਕੱਲ ਦੀ ਸੂਈ ਏ ਇਸ ਵਕਤ।
9-10 ਕਿਲੋ ਬੋਲਾ ਹੋਊਗਾ ਹਾਜ਼ਰ ਸੰਧੂ ਸਾਹਿਬ।
ਚਵਾਈ ਪੋਲੀ ਬਿਲਕੁਲ ਸੰਦੀਪ।
ਬੜੀ ਚਵਾਈ ਚੰਗੀ ਲੱਗੀ ਸੰਧੂ ਸਾਹਿਬ, ਮੈਂ ਧਾਰਾ ਮਾਰ ਕੇ ਵਿਖਾਉਣਾ ਆਪਾਂ ਨੂੰ।
ਲਓ ਵੀ ਚਵਾਈ ਜਿਹੜੀ ਦੋਸਤੋ ਪੋਲੀ ਆ।
ਆਹ ਚੱਡਾ ਸੰਧੂ ਸਾਹਿਬ ਕੱਖ ਨਹੀਂ ਗੱਭਣ ਦਾ ਇੱਥੇ ਲੇਵਾ ਸੀ ਗੱਭਣ ਝੋਟੀ ਦਾ।
ਆਰਡਰ ਮੇਰਾ ਭਰਾ ਚੈੱਕ ਕਰੋ। ਆਹ ਲਿਖੋ ਜੀ, ਆਰਡਰ ਕਰੋ ਚੈੱਕ, ਲੇਵਾ ਹਵਾਨਾ ਮੇਰਾ ਭਰਾ ਇਧਰ ਮਾਰੋ ਚਾਪ, ਠੀਕ ਆ ਜੀ।
ਸੰਧੂ ਸਾਹਿਬ ਜੋੜਾ ਹੀ ਬਾਰਡਰ ਏਰੀਏ ਦੇ ਲਿਆ ਵਾ ਇਹ ਆਪਾਂ, ਦੁੱਧ ਵਾਲੀਆਂ ਝੋਟੀਆਂ ਵਾ।
ਆਹ ਲਓ ਜੀ, ਆਹ
ਬਾਕੀ ਝੋਟੀ ਇਹ ਵੀ ਵੱਡੀ, ਜੰਪਲ ਚੰਗਾ,
ਕਰੋ ਚੈੱਕ, ਠੀਕ ਹੈ ਜੀ। ਵਜਨ ਲੋਡ ਪੂਰਾ ਕਰਮ ਵਾਲੀ ਦਾ, ਹਾਈਟ ਮੀਡੀਅਮ ਦੇ ਵਿੱਚ ਆ।
ਚਲੋ ਸੰਧੂ ਸਾਹਿਬ, ਮਹਾਰਾਜ ਦੀ ਕਿਰਪਾ ਨਾਲ ਪਹਿਲੀ ਗੱਲ ਝੋਟੀ ਵੇਚ ਜਣੀ ਆ। ਜੇ ਮੇਰੇ ਕੋਲ ਵੀ ਰਹਿ ਗਈ, ਮੈਂ 14 ਕਿਲੋ ਦੁੱਧ 15 ਬਣਾ ਕੇ ਝੋਟੀ ਵੇਚੂੰਗਾ। ਕਈ ਵੀਰ ਆਂਢ ਗੁਆਂਢ ਵਾਲੇ ਵੀ ਕਹਿ ਦਿੰਦੇ ਆ ਵੀ 15 ਕਿਲੋ ਚੋਣਾ ਬੜਾ ਔਖਾ ਵਾ।
ਮਤਲਬ 10 ਕਿਲੋ ਆ।
ਮੈਂ ਨਾ ਮੈਨੂੰ 20,000 ਸਾਈ ਪਾ ਦੇ, ਮੈਂ ਚਵਾ ਦੂੰ ਮਹਾਰਾਜ ਤੋਂ ਡਰ ਕੇ ਆਣਾ।
ਨਸਲ ਬਰੀਡ ਹੋਵੇ ਤਾਂ ਦੁੱਧ ਕਿਉਂ ਨਾ ਕੱਢੇ ਹੈ।
ਸੰਧੂ ਸਾਹਿਬ, ਕਿਉਂ ਨਾ ਕੱਢੇ, ਬਰੀਕੀਆਂ ਵਾ ਮੈਂਹ ਜੰਗਰੀ ਸਿੰਗ ਦੀ ਥੋੜੀ ਗੱਲ ਹੁੰਦੀ ਵੀ ਸਿੰਗ ਨਿੱਕਾ ਲੈ ਲਿਆ ਤੇ ਮੈਂਹ ਬੜੀ ਚੰਗੀ ਆ।
ਬਿਲਕੁਲ ਬਿਲਕੁਲ। ਚਲੋ ਵੀ ਹਰੇਕ ਦਾ ਸ਼ੌਂਕ ਆ ਵੀ ਸਿੰਗ ਬਿਲਕੁਲ ਛੋਟਾ ਕਰਾਂ, ਸ਼ੌਕੀਨ ਪਸ਼ੂ ਖਰੀਦ ਲੈਂਦੇ ਆ।
ਹਾਂ, ਸੁਥਰੀ ਹੈ ਝੋਟੀ ਜਿੰਨੀ ਹੈਗੀ ਆ।
ਬਾਕੀ ਦੁੱਧ ਵਾਲੀ ਕਿਸੇ ਭਰਾ ਨੇ ਪਾਉਣੀ ਹੈ ਡੇਅਰੀ ਪਰਪਸ ਵਾਸਤੇ ਤੇ ਚੰਗੀ ਝੋਟੀ ਆ, ਸੂਆ ਦੂਜਾ, 10 ਕਿਲੋ ਸਟਾਰਟਿੰਗ ਆ ਇਸ ਵਕਤ 9-10 ਕਿਲੋ ਬੋਲ ਦੀ ਸਟਾਰਟਿੰਗ ਆ।
9-10 ਕਿਲੋ ਬੋਲਾ ਸਟਾਰਟਿੰਗ।
ਇੱਧਰ ਮੇਰਾ ਭਰਾ ਮਾਰੋ ਝਾਤ, ਠੀਕ ਆ ਜੀ। ਚਵਾ ਆਪਾਂ ਤੁਹਾਨੂੰ ਵਿੱਚ ਦਿਖਾਵਾਂਗੇ ਭਰਾਵਾਂ ਨੂੰ ਵੀ ਚਵਾਈ ਚੁਵੀ ਕਿਹੋ ਜੀ ਆ। ਤੇ ਭੂਰ ਛੱਟਾ ਪੋਲੀ ਉਹ ਤੁਹਾਨੂੰ ਆਪਾਂ ਚੈੱਕ ਕਰਾ ਦਾਂਗੇ। ਬਾਕੀ ਵਜਨ ਲੋਡ ਤੁਹਾਡੇ ਸਾਹਮਣੇ, ਠੀਕ ਆ ਜੀ। ਮਗਰ ਕਟਾ ਆ, ਬੂਰਾ ਕਟਾ ਆ ਗਿਆ ਇਹਦੇ ਮਗਰ, ਠੀਕ ਆ ਜੀ।
ਮੈਂ ਨਾ ਸੰਧੂ ਸਾਹਿਬ ਆਹ ਫੁਲਕਾਰੀ ਲਾ ਕੇ ਵਿਖਾਉਣੀ ਆਪਾਂ। ਅਜੇ ਝੋਟੀ ਨੇ ਵੱਖੀ ਵੁੱਖੀ ਘੱਟ
ਸੰਦੀਪ ਐ ਨੂੰ ਮਾੜਾ ਗਾਂਹ ਐ ਨੂੰ ਘੁਮਾ ਕੇ ਡੱਕੀ ਥੋੜਾ ਜਿਹਾ, ਐ ਨੂੰ ਮੋੜੀ ਮੇਰਾ ਭਰਾ, ਇੱਥੇ ਮੋੜੀ ਐ ਨੂੰ, ਵੇਨ ਸਮੂਨ ਚ ਚੈੱਕ ਕਰਾ ਦਈਏ ਚੱਡੇ ਦੇ ਇਧਰੋਂ।
ਡੱਕਦਾ ਜੀ।
ਆਹ ਦੇਖੋ ਜੀ,
ਬਹੁਤ ਜ਼ਿਆਦਾ ਖਰੀ ਝੋਟੀ ਸੰਧੂ ਸਾਹਿਬ,
ਆਹ ਮਾਰੋ ਝਾਤ, ਠੀਕ ਆ ਜੀ।
ਪਤਲੇ ਚੰਮ ਦੀ ਬਿਲਕੁਲ। ਆਹ ਤੇ ਅੱਧਾ ਚੱਡਾ, ਇੰਨਾ ਹੀ ਚੱਡਾ ਹੋਰ ਲੱਗਾ ਕੱਲ ਸੰਧੂ ਸਾਹਿਬ।
ਲਓ ਵੀ ਇਹ ਦੋਸਤੋ ਲੇਵੇ ਦੀ ਬਣਤਰ, ਠੀਕ ਹੈ ਜੀ।
ਸਾਰੀ ਸਾਫ ਕੀਤੀ ਜੇ, ਮੈਂ ਡੋਕਾ ਵੀ ਨਹੀਂ ਥੱਲੇ ਛੱਡਿਆ।
ਲੇਵੇ ਦੀ ਬਣਤਰ ਥਣ ਤੁਸੀਂ ਵੇਖ ਸਕਦੇ ਜੀ। ਬਾਕੀ ਨਾੜਾਂ ਨੂੜਾਂ ਚੱਡੇ ਲੇਵੇ ਦੇ ਉੱਪਰ ਕਾਫੀ ਆ। ਆਹ ਦੇਖੋ ਜੀ, ਕਰੋ ਚੈੱਕ, ਆਹ ਦੇਖੋ, ਆ ਠੀਕ ਆ ਜੀ। ਲਿਓ
ਠੀਕ ਹੈ, ਆਪਣੀ ਫੁਲਕਾਰੀ ਬਹੁਤ ਖਰੀ ਝੋਟੀ ਸੰਧੂ ਸਾਹਿਬ। ਲੇਵੇ ਦੀ ਸੰਧੂ ਸਾਹਿਬ ਪਾਂਡੀ ਪਾਈ ਫਿਰਦੀ ਕਰਮਾਂ ਵਾਲੀ।
ਆ ਨਹੀਂ ਚੰਗਾ ਸੋਹਣਾ ਲੇਵਾ।
ਹਾਂ, ਬਹੁਤ ਜ਼ਿਆਦਾ ਫਿਰ ਚੌਰਸ ਲੇਵਾ ਸਾਰਾ ਹੀ।
ਲਓ ਵੀ ਸਟਾਰਟਿੰਗ 9-10 9-10 ਕਿਲੋ ਤੋਂ ਸਟਾਰਟਿੰਗ ਆ।
ਆ ਨਾ ਭਰੂਣ ਜੀ ਅਗਲੇ ਥਣਾਂ ਨੂੰ ਆਈ, ਇਹਨਾਂ ਕੋਈ ਸਮਝੇ ਮੋਟੇ ਆ, ਭਰੂਣ ਆਈ ਭਾਲ ਆ ਗਈ ਆ।
ਆ ਭਲੂਣ ਬਿਲਕੁਲ।
ਬਾਕੀ ਚਵਾਈ ਤਾਂ ਬਹੁਤ ਜ਼ਿਆਦਾ ਚੰਗੀ ਝੋਟੀ ਦੀ।
ਇਹ ਸੂਈ ਕੱਲ ਹੀ ਹੈ ਨਾ, ਨਾੜੂਆ ਨਾਲ ਆ ਬੱਚੇ ਦੇ।
ਕੱਲ ਨਾੜੂ ਨਾਲ ਆ।
ਲਓ ਵੀ ਬਹੁਤ ਪਿਆਰੀ ਏ। ਚਲੋ ਕੱਦ ਵਜਨ ਸੋਹਣਾ ਦੋਸਤੋ। ਬਾਕੀ ਮੇਰਾ ਭਰਾ ਜਿਹਨੇ ਪੈਸੇ ਵੀ ਇੰਨੇ ਕੁ ਲਾਉਣੇ ਤੇ ਇਹੋ ਜਿਹਾ ਪਸ਼ੂ ਤੁਸੀਂ ਲੱਭ ਰਹੇ ਜੀ।
ਬੱਚਾ ਲਾ ਮੇਰੀ।
ਲੈ ਵੀ ਸੰਦੀਪ ਇਹਦਾ ਮੁੱਲ ਦੱਸ।
ਸੰਧੂ ਸਾਹਿਬ ਮੁੱਲ 1.25 ਇਹਦਾ ਕਰਦੇ ਆ, ਜੈਸ ਨੂੰ 1.12 ਦੀ ਇਹ ਵੀ ਦੇ ਦਈਏ, 12 ਦੀ ਦੇ ਦਈਏ।
ਹਾਂ, ਇੱਕ 12 ਦੀ।
ਹਾਂਜੀ
ਲਓ ਵੀ 1,12,000 ਦੇ ਸੰਦੀਪ ਆਂਦਾ ਵੀ ਦੇ ਦਈਏ, ਪਰ ਇੱਕ 12 ਦੇ ਸੰਦੀਪ ਮਾਨਤਨ ਕਰਕੇ ਦਈਏ ਵੀਰ, ਆਪੇ ਕਰਦੇ ਛੋਟਾ ਛਾਟਾ।
ਹਾਂਜੀ, 10 ਦੀ ਦੇ ਦਈਏ। ਇੱਕੋ ਹੀ ਗੱਲ,
ਮੰਨ ਲਾ ਤੇਰੀ ਖਰੀਦ ਆ ਤੇ ਤੇਰੀ ਵੇਚ ਆ ਵੀ ਪਤਾ ਨਹੀਂ ਕਿੱਥੇ ਖਰੀਦਿਆ ਮਾਲ ਕਈ ਨਾ। ਚਲੋ
1,07,000 ਦੀ ਝੋਟੀ ਦੇ ਦਾਂਗੇ ਜੈਸ ਨੂੰ, 7 ਦੀ ਦੇ ਦਾਂਗੇ।
1,07,000 ਦੀ। ਲਓ ਵੀ 1,07,000 ਦੀ।
ਕੋਈ ਆਪਾਂ 10 ਨਹੀਂ ਆਖਣਾ, 15 ਨਹੀਂ ਆਖਣਾ, 20 ਨਹੀਂ ਆਖਣਾ, ਝੋਟੀ ਇੱਕ 15 ਦੀ ਆ, ਇੱਕ 7 ਦੀ ਜੈਸ ਨੂੰ ਦੇ ਦਾਂਗੇ ਸੰਧੂ ਸਾਹਿਬ।
ਆਹ ਲਓ ਵੀ ਆਹ ਕਰੋ ਚੈੱਕ, ਲਓ ਵੀ ਕਰੋ ਚੈੱਕ, ਠੀਕ ਆ ਜੀ।
ਬਾਕੀ ਲੇਵਾ ਵੇਖੋ ਆਹ ਭਾਜੀ,
ਬਹੁਤ ਸੋਹਣਾ ਲੇਵਾ ਕਰਮ ਵਾਲੀ ਆ, ਠੀਕ ਆ ਜੀ। ਬਾਕੀ ਚਵਾਈ ਤੁਹਾਨੂੰ ਨਾਲ ਦੀ ਨਾਲ ਹੀ ਆਪਾਂ ਦਿਖਾ ਦਾਂਗੇ ਭਰਾਵਾਂ ਨੂੰ ਵੀਡੀਓ ਦੇ ਵਿੱਚ।
ਮੈਂ ਨਾ ਇਸ ਤਰ੍ਹਾਂ ਭਾਵੇਂ ਬਹਿ ਜਾ ਉਹਦੇ ਥੱਲੇ ਵੀ।
ਆਹ ਲਓ ਜੀ,
ਸੰਧੂ ਸਾਹਿਬ ਆਹ ਦੇਖੋ, ਬੱਚਾ ਵੀ ਲਾਉਣ ਦੀ ਲੋੜ ਨਹੀਂ, ਇੰਨੇ ਠੰਡੇ ਜਾਨਵਰ ਕਿੱਥੇ ਮਿਲਦੇ ਆ
ਕਰੋ ਚੈੱਕ ਜੀ। ਬਹੁਤ ਵਧੀਆ, 1,07,000 ਦੀ।
ਜੈਸ ਨੂੰ ਹੀ।
ਅੱਗੇ ਸੰਦੀਪ ਆਪਾਂ ਇਹਦੀ ਗੱਲਬਾਤ ਕਰ ਲਈਏ, ਚਵਾਈ ਆਪਾਂ ਨਾਲ ਦੀ ਨਾਲ ਬਾਅਦ ਵਿੱਚ ਦਿਖਾ ਦਾਂ।
ਆ
ਸੋ ਕਿਸਾਨ ਵੀਰੋ, ਅੱਗੇ ਇੱਕ ਤੀਜੇ ਨੰਬਰ ਤੇ ਆਪਾਂ ਤੁਹਾਨੂੰ ਬਾਹਰ ਦਿਖਾ ਰਹੇ ਆ, ਤਾਜੀ ਸੱਜਰ ਸੂਈ ਹੈ, ਵਾਈਟ ਰੰਗ ਦੇ ਵਿੱਚ ਆ, ਗੋਰਾ ਰੰਗ ਆ। ਲੈ ਵੀ ਸੰਦੀਪ ਵੀਰੇ, ਕੀ ਵੇਰਵਾ ਇਸ ਵੈੜ ਦਾ?
ਸੰਧੂ ਸਾਹਿਬ ਦੂਜਾ ਸੂਆ ਸੂਈ ਹੈ ਜੀ, ਤੇ ਇਸ ਟਾਈਮ 9-10 ਕਿਲੋ ਬੌਲੀ ਤਿਆਰ ਆ।
ਹਾਂਜੀ
ਮੈਂ 15 ਕਿਲੋ ਕਹਦਾ, ਗਲਤ ਕੰਮ ਕਰਕੇ ਨਾ ਆਪਾਂ ਡੰਗਰ ਵੇਚਣਾ, ਨਾ ਆਪਾਂ ਨੂੰ ਕੋਈ ਲੋੜ ਹੀ ਆ।
ਹਾਂ ਬਿਲਕੁਲ।
ਆਹ ਵੇਖ ਲਓ, ਕੱਲ ਦੀ ਸੂਈ ਜੇ ਰਾਤ ਦੀ, ਗਿੱਲਾ ਨਾੜੂ ਨਾਲ ਜੇ।
ਬੱਚਾ ਮਗਰ। ਲਓ ਜੀ, ਨਾੜੂਆ ਨਾਲ ਬੱਚੇ ਦੇ, ਮਗਰ ਬੱਚਾ ਆ ਗਿਆ ਨਾ।
ਹਾਂਜੀ ਹਾਂਜੀ, ਕੱਲ ਦੀ ਸੂਈ ਸਾਰੀ ਖਾਲੀ ਕੀਤੀ ਆ, ਅੱਜ ਚਵਾਈ ਤੀਜੀ ਚੌਥੀ ਚਵਾਈ ਹੈ ਇਹਦੀ ਕਰਮਾਂ ਵਾਲੀ ਦੀ।
ਲਓ ਜੀ ਬੱਚਾ। ਹਾਂ ਠੀਕ ਹੈ ਭਰਾ।
ਹਾਂਜੀ।
ਲਓ ਵੀ ਹਾਈਟ ਮੀਡੀਅਮ ਦੇ ਵਿੱਚ ਆ, ਦੂਜਾ ਸੂਆ, ਹਾਈਟ ਕੱਦ ਮੀਡੀਅਮ ਦੇ ਵਿੱਚ ਆ। ਕੋਈ ਵੀ ਭਰਾ ਤਸੱਲੀ ਨਾਲ ਇੱਕ ਵਾਰੀ ਵੀਡੀਓ ਦੇਖ ਲਿਆ ਕਰੋ। ਬਾਕੀ ਪੈਸੇ ਲਾਉਣੇ ਆ ਤੁਸੀਂ, ਠੀਕ ਆ ਜੀ, ਕਿਉਂਕਿ ਮਾਲ ਹੌਲੇ ਰੇਟ ਜਾਇਜ਼ ਰੇਟ ਦੇ ਵਿੱਚ ਵੀ ਆਉਣਾ, ਥੋੜਾ ਮਹਿੰਗਾ ਵੀ ਆਉਣਾ। 16 ਕਿਲੋ ਵਾਲੀ ਸ਼ੈ ਵੀ ਆਉਣੀ ਹੈ, 18 ਕਿਲੋ ਵਾਲੀ ਵੀ ਆਉਣੀ ਆ।
ਸੰਧੂ ਸਾਹਿਬ, ਮੈਂ ਜ਼ਿਆਦਾ ਤੇ ਆਂਦਾ ਨਹੀਂ, 14-15 ਕਿਲੋ ਦੁੱਧ ਤੇ ਪਾ ਦੂਗੀ ਕਰਮਾਂ ਵਾਲੀ।
ਹਾਂ ਠੀਕ ਹੈ ਜੀ।
ਹਾਂ, 9-10 ਕਿਲੋ ਬੋਲਾ ਤਿਆਰ ਆ, ਜਿਹੜਾ ਮਰਜ਼ੀ ਚੋ ਕੇ ਤਸੱਲੀ ਕਰਕੇ ਲੈ ਜੇ।
ਆਪਾਂ ਸੰਦੀਪ ਚਵਾਈਆਂ ਕਰ ਲਈਆਂ ਕੋਈ ਦੋ ਕੁ?
ਸੰਧੂ ਸਾਹਿਬ, ਇਹਦੀਆਂ ਕੱਲ ਦੀ ਸੂਈ ਆ, ਰਾਤ ਇੱਕ ਤੇ ਦਿਨੇ 2 ਤੇ 3, ਚੌਥੀ ਚਵਾਈ ਜੇ ਹੁਣ।
ਹਾਂ ਲਓ ਜੀ, ਸੋ ਚਾਰ ਚਵਾਈਆਂ ਜਿਹੜੀਆਂ ਦੋਸਤੋ ਇਹਦੀਆਂ ਕਰ ਲਈਆਂ। ਬਲੈਕ ਥਣ ਆ, ਆਹ ਜਿਹੜਾ ਥਣ ਦਾ ਸਾਈਜ਼, ਭਾਂਡਾ ਤੁਸੀਂ ਵੇਖ ਸਕਦੇ ਹੋ ਬਿਲਕੁਲ ਗੋਲ, ਉਹਨਾਂ ਦੇ ਗਾਂ ਤੇ ਉਹਨਾਂ ਬਿਲਕੁਲ ਪੱਟਾਂ ਦੇ ਸਣ ਦੇ ਵਿਚਕਾਰ। ਆ ਮਾਰੋ ਝਾਤ, ਠੀਕ ਹੈ ਜੀ। ਸੋ ਬੱਚਾ ਮਗਰ ਆ, ਚੋਣ ਚਵਾ ਵੀ ਇਹ ਵੀ ਪੂਰੀ ਫਿੱਟ, ਲੇਵੇ ਅੱਡਰ ਦੀ ਕੁਆਲਿਟੀ ਦੇਖ ਲਈ ਆ। 10 ਕਿਲੋ ਵੀਰਾਂ ਦਾ ਵੀ ਬੌਲੇ ਤੋਂ ਹੁਣ ਸਟਾਰਟਿੰਗ ਆ।
ਤਿਆਰ ਸੰਧੂ ਸਾਹਿਬ, ਬਾਕੀ ਧਾਰਾਂ ਮਰਾ ਕੇ ਵਿਖਾ ਦਾਂਗੇ ਆਪਾਂ ਕਰਮਾਂ ਵਾਲੀ ਦੀਆਂ, ਸੁਥਰੀ ਜਿੰਨੀ ਹੈਗੀ ਆ।
ਹਾਂ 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 ਲਓ ਆਹ ਦੇਖੋ, ਆਹ ਦੇਖੋ ਇੱਧਰ ਬਹਿਣੀ ਵਾਲੇ ਪਾਸਿਓਂ ਇਹ ਵਿਰਲਵਾਨ ਦਾ, ਬਾਕੀ ਸਪੇਸ ਗੈਪ ਤੁਹਾਡੇ ਸਾਹਮਣੇ ਆ।
ਤੇ ਲਾਰੀ ਜੀ ਦੀ ਔਲ ਕਰਦੀ ਆ।
ਲੈ ਵੀ ਸੰਦੀਪ, ਕੀ ਡਿਮਾਂਡ ਰਹੂਗੀ ਤੇਰੀ, ਕਿੰਨੇ ਦੀ ਆ? ਸਾਲ 40,000 ਦੀ।
2000 ਛੱਡ ਦਈਏ, 40 ਦੀ ਜਾਨ ਦੇ। ਯੈਸ ਨੋ, 40,000 ਦੀ ਦੇ ਦਾਂਗੇ।
ਲਓ ਵੀ 40,000 ਦਾ ਤੋਹਫਾ ਮਿਲ ਜਾਣਾ ਅੱਜ।
ਸੰਧੂ ਸਾਹਿਬ, ਧਾਰ ਬਣਾ ਕੋਈ ਮਾਰੇ, ਘਰੇ ਜਾ ਕੇ ਲਾਹ ਕੇ ਚਵਾ ਕੇ ਤਸੱਲੀ ਕਰਾ ਕੇ ਫੇਰ ਰੁਪਈਏ ਲੈ ਕੇ ਆਵਾਂਗੇ ਆਪਾਂ।
ਹਾਂ
ਕੋਈ ਚੱਕਰ ਨਹੀਂ, ਕੋਈ ਆਪਣਾ ਧੁਰਕ ਨਹੀਂ।
ਚਲੋ ਜੀ
ਜੇ ਕੋਈ ਆਨਲਾਈਨ ਵੀ ਲੈਂਦਾ ਹੋਵੇ, 9-10 ਕਿਲੋ ਬੋਲਾ ਤਿਆਰ ਹੈ ਇਹਦੇ ਥੱਲੇ। ਹਾਂ ਜਿਹੜਾ ਕੋਈ ਧੁਰਕੋ ਲੈਣ ਦੀ ਲੋੜ ਨਹੀਂ।
ਠੀਕ ਆ ਜੀ। ਲਓ ਵੀ ਕਰੋ ਚੈੱਕ, ਠੀਕ ਆ ਜੀ।
ਹਾਂਜੀ
ਆਹ ਦੇਖੋ, ਆਹ ਦੇਖੋ, ਲਓ ਜੀ। ਸੋ 40,000 ਦੀ ਇਹ ਦੋਸਤੋ ਵੱਛੀ ਮਿਲ ਜੂਗੀ ਅੱਜ। ਤੇ ਨੈਕਸਟ ਆਪਾਂ ਨਜ਼ਰ ਇਹਦੀ ਗੱਲ ਕਰ ਲੈਂਦੇ ਆ।
ਹਾਂਜੀ
ਇੱਧਰ ਗੱਭਣ ਵੈੜ ਵੀਰੋ ਜਿਹੜੀ ਆਪਾਂ ਤੁਹਾਨੂੰ ਦਿਖਾ ਰਹੇ ਹਾਂ ਚੌਥੇ ਨੰਬਰ ਤੇ ਆ, ਵੇਰਵਾ ਪਾ ਦਿੰਦੇ ਆ, ਕੱਦ ਵੱਡਾ। ਇਹ ਸੂਬਿਆਂ ਦੇ ਵਿੱਚ ਕਿਵੇਂ ਆ?
ਸੰਧੂ ਸਾਹਿਬ, ਉਹਨਾਂ ਦੂਜਾ ਸੂਆ ਆਖਿਆ ਆਪਾਂ ਨੂੰ, ਅਗਲਾ ਆਪਦੀ ਸਮਝ ਵੇਖੇ।
ਹਾਂਜੀ ਹਾਂ
ਉਹਨਾਂ ਨੇ ਛਿੱਗੀ, ਆਪਾਂ ਮੂੰਹ ਫੜ ਕੇ ਨਹੀਂ ਵੇਖਿਆ, ਐਵੇਂ ਗਲਤ ਕਰ ਕਰੀਏ।
ਹਾਂ
ਬਾਕੀ ਦੁੱਧ ਵੀ ਉਹਨੇ 20-22 ਕਿਲੋ ਚੋਇਆ, ਬਾਕੀ ਅਗਲਾ ਚੱਡੇ ਦਾ ਹਿਸਾਬ ਲਾ ਲਿਆ, ਅਜੇ 8 ਦਿਨ ਨਹੀਂ ਸੂੰਦੀ।
ਹਾਂ
ਬਿਲਕੁਲ ਹੀ ਸ਼ਹਿਦ ਹੁੰਦਾ ਸੰਧੂ ਸਾਹਿਬ, ਜਿਹਨੂੰ ਸ਼ਹਿਦ ਆਂਦੇ ਚੌਵਾਂ ਥਣਾਂ 'ਚ।
ਲਓ ਵੀ
ਆਪਾਂ ਟਿੱਪ ਕੇ ਤਸੱਲੀ ਕਰਾ ਦਾਂਗੇ ਚੌਵਾਂ ਥਣਾਂ ਦੀ, ਉਹ ਵੀ ਕੋਈ ਚੱਕਰ ਨਹੀਂਗਾ।
ਹਾਂ ਲਓ ਵੀ ਤੀਜਾ ਸੂਬਾ ਹੈ।
ਸੰਧੂ ਸਾਹਿਬ, ਉਹਨਾਂ ਦੂਜਾ ਆਖਿਆ, ਤੁਸੀਂ ਤੀਜਾ ਵੀ ਮੰਨ ਲਓ।
ਲਓ ਤੀਜਾ।
ਹਾਂਜੀ,
ਲੈ ਵੀ ਐਰੋ ਸੰਦੀਪ ਇੱਕ ਵਾਰੀ ਮੋੜ ਦੇ। ਬਾਕੀ ਸਟੇਟ ਪੜਾ ਕ੍ਰਾਸ ਬਰੀਡ ਦੇ ਵਿੱਚ ਆ, ਕੱਦ ਵੱਡਾ।
ਵੱਡੀ ਵਹਿੜ ਆ,
ਬਾਕੀ ਮੇਰਾ ਭਰਾ ਥੱਲਿਓ ਤੁਸੀਂ ਵੇਖ ਸਕਦੇ ਜੇ, ਚੱਡਾ ਭਾਂਡਾ ਬੜਾ ਖੁੱਲਾ, ਖਲਾਰ ਖਲੂਰ ਚੰਗਾ। ਲੈ ਵੀ 5-7 5-4 ਦਿਨ।
ਹਫਤਾ ਆਰਾਮ ਨਾਲ ਲੈ ਜਾਓ ਸੰਧੂ ਸਾਹਿਬ, ਪੁੜੇ ਨੇ ਨਵਾਏ ਨੇ, ਇੰਨੀ ਹੋਰ ਬਣ ਜੂਗੀ।
ਲਓ ਵੀ ਇੱਕ ਹਫਤਾ ਦੋਸਤੋ ਇਹਦਾ ਸਮਾਂ ਹਜੇ ਬਾਕੀ ਆ। ਥੋੜਾ ਜਿਹਾ ਤੁਹਾਨੂੰ ਤੋੜ ਕੇ ਆਪਾਂ ਦਿਖਾ ਰਹੇ ਹਾਂ ਇੱਧਰ ਲੰਬਾ ਤਸੱਲੀ ਦੇ ਨਾਲ। ਆਹ ਮਾਰੋ ਝਾਤ।
ਐਂ ਤੋਂ ਬਾਕੀ ਵੱਡੀ ਵਹਿੜ ਆ ਸੰਧੂ ਸਾਹਿਬ, ਕੋਈ ਛੋਟੀ ਨਹੀਂ ਹੈ ਵੀ, ਰਾਜੀ ਵੱਛੀ।
ਹਾਂ, ਨਹੀਂ ਚੰਗੀ ਆ। ਠੀਕ ਆ ਜੀ। ਸੋ ਮੁੱਲ ਵੀ ਜਿਹੜਾ ਇਹਦਾ ਦੋਸਤੋ ਬਿਲਕੁਲ ਵੀਰ ਸੰਦੀਪ ਦਾ ਵੀ ਜਾਇਜ਼ ਕਰ ਦੇਣਾ।
ਜਾਇਜ਼ ਜਾਇਜ਼ ਸੰਧੂ ਸਾਹਿਬ ਜੇ
ਵੀ 20 22 20 22 ਦਾ ਵੀ ਚਵਾਉਂਦੀ ਰਹੀ ਹੈ। ਚਲੋ ਡਿਟੇਲ ਪਿੱਛੋਂ ਜਿੱਥੋਂ ਖਰੀਦਦਾਰੀ ਕਰਦੇ ਆ ਆਪਾਂ, ਉੱਥੋਂ ਕਈ ਵਾਰ ਇੰਨੀ ਕੁ ਡਿਟੇਲ ਲੈ ਲਈਦੀ ਹੈ।
ਦੇਊਗੀ ਸੰਧੂ ਸਾਹਿਬ, ਲੇਵਾ ਬੜਾ ਖੁੱਲਾ ਵਾ, ਦੇਊਗੀ ਕਰਮ ਵਾਲੀ। ਬਾਕੀ ਰੁੱਤ ਅੱਗੇ ਚੰਗੀ ਆਉਂਦੀ ਆ ਸੰਧੂ ਸਾਹਿਬ ਜੀ।
ਹਾਂ, ਆਹ ਦੇਖੋ।
ਬਾਕੀ ਵਜਨ ਲੋਡ ਵਾਲੀ ਆ, ਕੋਈ ਛੋਟੀ ਨਹੀਂ ਗੀ।
ਹਾਂ ਸੰਦੀਪ, ਥੋੜਾ ਅੱਗੋਂ ਇੱਕ ਕੋਈ ਹੋਰ ਘੁਮਾ ਕੇ ਵਿਖਾ ਦੇ।
ਅਜੇ ਤੁਰੀ ਆਈ ਸੰਧੂ ਸਾਹਿਬ ਹੁਣੇ ਹੀ।
ਹਾਂ, ਲਓ ਜੀ, ਕਰੋ ਚੈੱਕ, ਠੀਕ ਆ ਜੀ।
ਬਹੁਤ ਚੰਗੀ ਵੱਛੀ ਆ ਸੰਧੂ ਸਾਹਿਬ,
ਸੋ ਆਰਾਮ ਨਾਲ ਅਜੇ 5 ਕੱਢ ਜੇ, 7 ਕੱਢ ਜੇ, ਵੈਸੇ ਹਫਤੇ ਦਾ ਗੇੜ ਮੰਨ ਕੇ ਕੋਈ ਵੀ ਸੌਦਾ ਕਰ ਲਿਓ ਵੀ ਹਫਤੇ ਦੇ ਅੰਦਰ ਅੰਦਰ ਆਈ ਖਲੋਤੀ ਆ। ਬਾਕੀ ਬਣੀ ਬੁਣੀ ਵੀ ਕਰਮਾਂ ਵਾਲੀ ਚੰਗੀ ਆ ਵਹਿੜਾਂ ਦਾ ਦੋਸਤੋ। ਅੱਜ ਹੋਰ ਕੱਲ ਕੋਈ ਦਿਹਾੜੀ ਡੰਗ ਵੇਖਦੇ ਵੇਖਦੇ ਕਰਮਾਂ ਵਾਲੀਆਂ ਪੰਡ ਪਾ ਲੈਂਦੀਆਂ ਥੱਲੋਂ।
ਲੇਵਾ ਲੂਆ ਬੜਾ ਟਿਕਾਣੇ ਲੱਗਾ। ਬਾਕੀ
ਹਾਂ, ਸੋ ਲੰਬਾਈ ਵੀ ਵਹਿੜ ਦੀ ਚੰਗੀ ਆ, ਹਾਈਟ ਕੱਦ ਤੁਹਾਨੂੰ ਆਪਾਂ ਦੱਸ ਹੀ ਦਿੱਤਾ, ਵੱਡੀਆਂ ਵਹਿੜਾਂ ਦੇ ਵਿੱਚ ਆ। ਤੀਜਾ ਸੂਆ ਮੰਨ ਕੇ ਵੀ ਤੁਸੀਂ ਸੌਦਾ ਕਰ ਸਕਦੇ ਜੀ।
ਸੰਧੂ ਸਾਹਿਬ ਉਹਨਾਂ ਦੂਜਾ ਆਖਿਆ, ਕੋਈ ਤੀਜਾ ਮੰਨ ਲੈ, ਬਾਕੀ ਵੱਛੀ ਮੇਰੇ ਹਿਸਾਬ ਨਾਲ ਦੂਜੇ ਹੋ ਗਈ, ਕਿਹੜੇ ਪੱਕ ਕੇ ਲੱਗਦਾ ਨੰਗਰ
ਆ ਕਈ ਵਾਰ ਥੋੜਾ ਪੁੱਜ ਪੱਜ ਕੇ ਬਣੀ ਹੋਊਗੀ।
ਥਣ ਦੂਜੇ ਨਾਲ ਹੀ ਆ।
ਹਾਂ, ਬਿਲਕੁਲ ਬਿਲਕੁਲ।
ਆ ਜਾ ਪੁੱਤ ਓਏ, ਵੱਡੀ ਆ ਵੈੜ, ਕੋਈ ਛੋਟੀ ਨੀ ਗੀ।
ਲਓ ਵੀ ਮਾਰੋ ਝਾਤ, ਠੀਕ ਆ ਜੀ। ਚੰਗੀ ਵਹਿੜ ਆ, ਬਾਕੀ ਮੇਰਾ ਭਰਾ ਗੱਭਣ ਆ, ਅੱਜ ਜਾਇਜ਼ ਰੇਟ ਦੇ ਵਿੱਚ ਮਿਲ ਜੂਗੀ, ਵਾਜਬ ਰੇਟ ਬਿਲਕੁਲ, ਠੀਕ ਆ ਜੀ। ਸੋ ਥੱਲਿਓ ਖਲਾਰ ਖਲੂਰ ਚੰਗਾ ਲੇਵੇ ਦਾ, ਬਾਕੀ ਕੋਈ ਵੀ ਸੱਜਣ ਜਿੱਦਾਂ ਮਰਜ਼ੀ ਟਿੱਪ ਕੇ ਆਪਣੀ ਤਸੱਲੀ ਕਰ।
ਨਹੀਂ ਮੈਂ ਫੜੀ ਇੱਕ ਆਈ, ਮੈਂ ਟਿੱਪ ਕੇ ਵਿਖਾਣਾ ਗਾੜੀਆਂ ਫੜੀ ਮੈਂ।
ਦਿਖਾ ਦਿਓ, ਟਿੱਪ ਕੇ ਦਿਖਾ ਦਿਓ।
ਸੰਧੂ ਸਾਹਿਬ ਸ਼ਹਿਦ ਚਵਾਂ ਥਣਾਂ ਹੀ ਸ਼ਹਿਦ ਮਖਿਆਲ,
ਠੀਕ ਆ, ਠੀਕ ਆ। ਲਓ ਜੀ,
ਅਰੇ ਚਵਾਂ ਥਣਾਂ ਹੀ ਮਖਿਆਲ ਹੀ ਆਉਂਦੇ ਆ ਜੀ।
ਬਿਲਕੁਲ ਜੀ। ਲਓ ਵੀ ਇਹ ਬੋਲਾ ਨਹੀਂ ਭੰਨਿਆ, ਠੀਕ ਆ ਜੀ। ਮੇਰੀ ਗੋਂਦ ਮਖਿਆਲ ਸ਼ਹਿਦ ਹੀ ਆਉਂਦਿਆ ਚੌਂ ਥਣਾਂ ਦੇ ਵਿੱਚ। ਤੇ ਇਹਦਾ ਸੰਦੀਪ ਮੁੱਲ ਵੀਰੇ ਕੀ ਡਿਮਾਂਡ ਕਰਦੇ ਆ?
ਝੋਨਾ ਹੁਣ ਪੂਰੇ ਬਾਹਰ ਦੇ ਦੇਵਾਂਗੇ ਜੱਸ ਨੂੰ ਜੀ।
ਠੀਕ ਆ ਭਰਾ।
ਹਾਂਜੀ ਹਾਂਜੀ, ਬੱਚਾ ਲਾ ਦੇ
ਅੱਗੇ ਇੱਕ ਹੋਰ ਗੱਭਣ ਤੁਹਾਨੂੰ ਦਿਖਾ ਦਿੰਦੇ ਆ, ਬਾਹਲੀ ਜਿਆਦੀ ਦੋਸਤੋ ਸੋਹਣੀ ਵੱਛੀ ਆ। ਅੱਗੇ ਗੱਭਣ ਵੈੜ ਦੀ ਆਪਾਂ ਡਿਟੇਲ ਲੈ ਲਈਏ। ਸੰਦੀਪ, ਇਹਦਾ ਸੂਆ ਕਿਵੇਂ ਆ?
ਮੰਗਾ ਫੜ ਲਈ ਸੰਦਾ। ਇਹ ਸੰਧੂ ਸਾਹਿਬ ਸੱਚ ਰਹਿ ਗਈ।
ਆ ਇਹਦਾ ਦੋਸਤੋ ਤੀਜਾ ਸੂਆ।
ਓਹੋ, ਇਹ ਸੰਧੂ ਸਾਹਿਬ ਤੀਜਾ ਸੂਆ ਜੀ, ਪਿਓਰ ਆ।
ਲਓ ਵੀ ਪਿਓਰ ਤੀਜਾ ਸੂਆ ਵੈੜ ਸੋਹਣੀ ਆ, ਵੱਛੀ ਥੱਲੇ ਬੜੀ ਸਫਾਈ ਆ।
ਹਾਂਜੀ ਹਾਂਜੀ, ਸੰਧੂ ਸਾਹਿਬ ਤੀਜਾ ਸੂਆ ਮੰਨ ਕੇ ਕੋਈ ਸੌਦਾ ਕਰੇ, ਉਹਨਾਂ ਦੂਜਾ ਆਖਿਆ, ਪਰ ਆਪਾਂ ਤੀਜੇ ਦੀ ਗੱਲ ਕਰੀਏ।
ਯਾਰ ਨਾ ਦੂਜਾ ਸੂਣਾ ਵੀਰੇ, ਤੀਜਾ ਤੀਜਾ। ਲਓ ਜੀ ਤੀਜਾ। ਬਾਕੀ ਥਣ ਕਰਮਾਂ ਨੂੰ ਬੜਾ ਸਵਾਦੀ ਆ, ਮੁੱਠੀ ਮੁੱਠੀ ਥਣ। ਆਹ ਦੇਖੋ, ਲਓ ਵੀ ਕਰੋ ਚੈੱਕ, ਠੀਕ ਆ। ਬਿਲਕੁਲ ਗੁਲਾਬੀ ਪਿੰਕ ਅੱਡਰ, ਵੰਡ ਵਿਰਲ ਬਹੁਤ ਸੋਹਣੀ। ਆਹ ਦੇਖੋ,
ਡਰਦੀ ਸੰਧੂ ਸਾਹਿਬ ਉਹਨਾਂ ਨਾਲ ਘਰੋਂ ਨਹੀਂ ਬਾਹਰ ਕੱਢੀ, ਜਿਹੜੇ ਵੀਰਾਂ ਦਾ ਲਈ ਆ।
ਕੋਈ ਗੱਲ ਨਹੀਂ ਜੀ।
ਠੰਡੀ ਧੀਰੀ ਬਹੁਤ ਆ ਸੰਧੂ ਸਾਹਿਬ ਬਾਕੀ।
ਮਾੜਾ ਲੇਵਾ ਕਰਮਾਂ ਵਾਲੀ ਜਿਵੇਂ ਜਿਵੇਂ ਭਰਿਆ ਪੂਰਾ ਬੰਦ ਬਿਲਕੁਲ ਨਿੱਗਰ ਲੇਵੇ ਦੀ।
ਮਾਣਾ ਫੁੱਲ ਹੀ ਨਿੱਗਰ ਮਾਰੂਗਾ ਯਾਰ, ਸ਼ਹਿਦ ਆਉਂਦਾ ਤੇ 8 ਦਿਨ ਨਹੀਂ ਸੂੰਦੀ ਜੀ।
ਲਓ ਜੀ, ਵਜਨ ਲੋਡ ਵੇਖੋ, ਸੁੰਦਰਤਾ ਮੇਰਾ ਭਰਾ ਚੈੱਕ ਕਰੋ। ਤੀਜਾ ਸੂਆ ਓਰੀਜਨਲ ਵੀਰਾਂ ਦਾ ਵੀ ਤੀਜਾ ਸੂਆ ਇਹਨੇ ਸੂਣਾ। ਬਿਲਕੁਲ ਗੁਲਾਬੀ ਪਿੰਕ ਥਣ ਲੱਗਾ ਕਰਮਾਂ ਵਾਲੀ ਨੂੰ, ਥਣ ਵੀ ਬੜਾ ਸਵਾਦੀ ਹੈ, ਜਿੱਦਾਂ ਆਪਣੀਆਂ ਭੈਣਾਂ ਨਾਰਮਲ ਘਰਾਂ ਦੇ ਵਿੱਚ ਚਵਾਈ ਕਰਦੀਆਂ ਨੇ। ਤੇ ਥਣ ਥੂਣ ਵਾਲੇ ਪਾਸੇ ਚੰਗੀ ਪਰਫੈਕਟ ਚਾਹੀਦੀ ਹੈ ਵੈੜ।
ਸੰਧੂ ਸਾਹਿਬ ਮੱਝਾਂ ਵਾਲਾ ਥਾਂ ਲੱਗਾ, ਮੱਝਾਂ ਵਾਲਾ।
ਇਹ ਵੀ ਲੈ ਜਾਊ 5-7 ਦਿਨ ਹੈ ਨਾ।
ਹਫਤਾ ਲੈ ਜੂ ਆਰਾਮ ਨਾਲ ਜੀ, ਸ਼ਹਿਦ ਹੀ ਆਉਂਦਾ ਜੀ।
ਹਾਂ ਜੀ, ਲਓ ਜੀ, ਹਫਤਾ ਇਹ ਵੀ ਲੈ ਜਾਊਗੀ, ਠੀਕ ਆ। ਹਫਤਾ ਕੁ ਲੈਂਦੀ ਆ, ਬਾਕੀ ਸਾਰੇ ਭਰਾਵਾਂ ਨੂੰ ਤੁਸੀਂ ਇੱਕ ਅੰਦਾਜ਼ਾ ਲਾ ਹੀ ਲੈਣਾ ਚੀਜ਼ ਨੂੰ ਵੇਖ ਕੇ। ਬਹੁਤ ਖੂਬਸੂਰਤ ਚੰਗੀ ਵੈੜ ਆ, ਬਾਕੀ ਪਾ ਲਓ ਹੱਥ, ਠੀਕ ਆ।
ਬਾਕੀ ਠੰਡੀ ਧੀਰੀ ਬੜੀ ਆ।
ਦੇਖੋ ਜੀ, ਸੀਲੀਆਂ ਸਾਊਪਣਾ।
ਆਹ ਵੇਖੋ, ਠੰਡੀ ਧੀਰੀ ਬਹੁਤ ਹੈ ਜ਼ਿਆਦੀ ਨੇ।
ਆਹ ਦੇਖੋ ਜੀ, ਮਖਿਆਲ ਹੀ ਆ।
ਆਹ ਵੇਖੋ, ਆਹ ਸ਼ਹਿਦ ਆਉਂਦਾ ਜੀ। ਮਖਿਆਲ ਸੰਧੂ ਸਾਹਿਬ, ਮਾਲ ਹੀ ਮਖਿਆਲ ਵਾਲਾ ਆਉਂਦਾ ਦੂਜੇ ਥਾਂ ਚੋਂ।
ਆਹ ਲਓ ਜੀ, ਆਹ ਲਓ ਜੀ, ਕਰੋ ਚੈੱਕ।
ਆਹ ਕਬਹਿਣੀ ਵਾਲੇ ਥਾਂ ਚੋਂ, ਕਬਹਿਣੀ ਵਾਲੇ ਥਾਂ ਚੋਂ ਆਹ ਬਹਿਣੀ ਵਾਲਾ ਆ ਗਿਆ।
ਆਹ ਕਬਹਿਣੀ ਵਾਲੇ ਆ ਗਿਆ, ਠੀਕ ਆ ਜੀ। ਇਹ ਬਹਿਣੀ ਵਾਲਾ ਆ ਗਿਆ, ਮਗਰਲਾ ਆ ਗਿਆ ਜੀ। ਚਾਰੇ ਥਣਾਂ ਮੈਂ ਲਾਗੇ ਕਰਕੇ ਵਿਖਾ ਦੇ ਸੰਦੀਪ। ਆ ਲੈ, ਆਹ ਦੇਖੋ ਜੀ,
ਦੋਵਾਂ ਦਾ ਇੱਕੋ ਜਿੱਕਾ ਤੇ ਦੋਵਾਂ ਦਾ ਇੱਕੋ ਜਿੱਕਾ।
ਠੀਕ ਆ। ਲੈ ਵੀ ਇਹਦਾ ਸੰਦੀਪ ਮੁੱਲ ਕੀ ਰਹੂਗਾ?
ਸੰਧੂ ਸਾਹਿਬ ਜੈਸਮਈ ਇਹਦਾ ਦੇ ਲੈ 65,000 ਦਾ, ਇਹਦਾ ਵੀ 65,000।
ਹਾਂ ਨਾ ਜੀ, ਇਸ ਨੂੰ ਜੀ 65,000। ਫਿਰ ਇਹਦੇ ਕਸਰ ਰਹਿ ਗਈ, ਉਹ ਕਰ ਦੇ ਯਾਰ
3000 ਦਾ ਦਈਏ, ਬਾਹਰ ਦੀ ਦੇ ਦਈਏ, ਪੂਰੇ ਬਾਹਰ ਦੀ ਦੇ ਦਈਏ ਸੰਧੂ ਸਾਹਿਬ, ਬਾਹਰ ਦੀ ਦੇ ਦਈਏ,
ਬਾਹਰ ਦੀ। ਸੱਠੋਂ ਤਾਂ ਨਹੀਂ ਹੁੰਦਾ ਮੇਲਾ।
ਪੂਰੇ 60 ਦੀ ਦੇ ਦੇ, ਫਿਰ ਅੰਦਰ ਨਾ ਕਰੀਏ, ਪੂਰੇ 60 ਦੀ ਜਾਣ ਦੇ।
ਲਓ ਵੀ 60,000 ਦੀ ਪੂਰੇ 60,000 ਦੀ ਵੈੜ ਵੱਡੀ ਆ ਉਹ ਪਰਲੀ।
ਸੰਧੂ ਸਾਹਿਬ ਵੱਡੀ ਵਹਿੜ ਆ, ਉਸ ਤਰ੍ਹਾਂ ਮੈਂ ਸੂਈ ਸਵਾਈ ਸੰਧੂ ਸਾਹਿਬ ਮੈਂ 65,000 ਦੀ ਦੇਣੀ ਤੇ ਪਰਲੀ ਵੀ 65 ਦੀ ਦੇਣੀ ਆ। ਚਲੋ ਗੱਭਣ ਆਪਾਂ ਦੇ ਦਾਂਗੇ, ਬਾਕੀ ਥੱਲੇ ਬਹਿ ਕੇ ਤੁਸੀਂ ਆਪ ਵੇਖੋ, ਥਣ ਵੇਖੋ ਕਿੰਨਾ ਸਵਾਦੀ ਲੱਗਾ ਇਹਨੂੰ।
ਹਾਂ, ਆਹ ਦੇਖੋ, ਆਹ ਲਓ ਜੀ, ਠੀਕ ਹੈ ਜੀ।
ਆਪਣਾ ਟਿੱਪ ਕੇ ਵਿਖਾਉਣ ਦਾ ਇਹੋ ਹੀ ਮਕਸਦ ਹੈ ਕਿ ਆਨਲਾਈਨ ਵੀ ਲੈ ਲੈ ਵੀਰ, ਉਹ ਵੀ ਸੌਦਾ ਆਪਣੇ ਨਾਲ ਕਰ ਸਕਦਾ।
ਲਓ ਵੀ ਇਹ ਦੱਸੋ, ਹਾਂ ਨਾ ਜਿਹੜੀ ਤੁਹਾਨੂੰ 60,000 ਦੀ ਆ, ਥੱਲੇ ਗਰਮਾਂ ਦੀ ਪਾਂਡੀ ਪਾਊਗੀ।
ਬਾਕੀ ਲੇਵਾ ਬੜਾ ਸੰਧੂ ਸਾਹਿਬ, ਲੇਵਾ ਨਿੱਗਰ ਬਿਲਕੁਲ।
ਬਾਕੀ ਅੱਜ ਦੀ ਘੜੀ ਜਿੰਨੀ ਤਿਆਰ ਹੋਈ ਆ, ਆਪਾਂ ਤੁਹਾਨੂੰ ਦਿਖਾ ਦਿੱਤੀ ਆ।
ਆਹ ਬੰਨੇ ਭਰੂਣ ਜੀ ਆਈ ਮੜੀ ਇੱਕ ਬੰਨੇ। ਸੰਧੂ ਸਾਹਿਬ ਗੱਭਣਾਂ ਹੈਗੀਆਂ, ਆਪਾਂ ਅਗਲੇ ਘਰ ਲਾਹ ਕੇ ਤਸੱਲੀ ਕਰਾ ਕੇ ਤਪਾ ਕੇ ਫੇਰ ਰੁਪਈਏ ਲੈ ਕੇ ਆਵਾਂਗੇ।
ਇਹ ਚੰਗੀ ਵੱਛੀ ਸੰਦੀਪ।
ਬਹੁਤ ਜ਼ਿਆਦਾ ਸੁਥਰੀ ਸੰਧੂ ਸਾਹਿਬ।
ਲੈ ਵੀ ਸੰਦੀਪ ਵੀਰੇ, ਇਹ ਅੱਜ ਮਾਲ ਹੈ ਆਪਣੇ ਕੋਲ
ਪੰਜ ਨਗ ਸੀ ਜਿਨ੍ਹਾਂ ਦੇ ਵਿੱਚੋਂ ਦੋ ਝੋਟੀਆਂ ਸੂਈਆਂ, ਇੱਕ ਵਹਿੜ ਸੂਈ ਸੀ, ਦੋ ਵਹਿੜਾਂ ਗੱਭਣਾਂ ਸੰਧੂ ਸਾਹਿਬ।
ਆਹ ਦੇ ਫਾਰਮ ਤੋਂ, ਭੁੱਲਰ ਡੇਅਰੀ ਫਾਰਮ ਤੋਂ, ਠੀਕ ਆ ਜੀ। ਬਾਕੀ ਮਾਲ ਆਉਂਦਾ ਰਹਿੰਦਾ ਰੂਟੀਨ ਦੇ ਵਿੱਚ, 5 6 4 ਨਗ ਜਿਹੜੇ, ਬਾਕੀ ਸਿਆਲ ਦੇ ਵਿੱਚ ਤਾਂ ਸੰਦੀਪ 8 7 7 ਨਗ ਹੁੰਦੇ।
ਸਿਆਲ ਦੇ ਵਿੱਚ ਸੰਧੂ ਸਾਹਿਬ ਤੁਸੀਂ ਵੇਖੋ, ਮਹਾਰਾਜ ਮਿਹਰ ਕਰੇ, ਗੁਰੂ ਰਾਮਦਾਸ ਚਲੋ ਖਾਣਾ ਨਾ ਹੋਣਾ ਦਵੇ ਸਾਰੇ ਭੈਣ ਭਰਾਵਾਂ ਨੂੰ, ਆਪਾਂ ਨੂੰ ਵੀ 10-10 ਗਾਵਾਂ ਪੱਕੀਆਂ ਹੋਇਆ ਕਰਨੀਆਂ ਆਪਣੇ ਤੋਂ ਅੱਗੇ ਨਾ।
ਹਾਂ ਬਿਲਕੁਲ ਬਿਲਕੁਲ। ਬਾਕੀ ਮੇਰਾ ਭਰਾ ਸਾਰੇ ਵੀਰਾਂ ਨੂੰ ਬੇਨਤੀ ਆ, ਠੀਕ ਆ ਜੀ, ਜਿਹੜੇ ਜਲ ਪ੍ਰਭਾਵਿਤ ਇਲਾਕੇ ਨੇ, ਬੰਨਾਂ ਦੇ ਉੱਪਰ ਸੇਵਾ ਚੱਲ ਰਹੀ ਆ, ਕਾਰ ਸੇਵਾ ਵਾਲੇ ਬਾਬੇ ਸਰਹਾਲੀ ਸਾਹਿਬ ਵਾਲੇ ਵੀ, ਠੀਕ ਆ ਜੀ, ਵੱਡੀ ਸੇਵਾ ਕਰਦੇ ਪਏ ਸਭਰਾ ਪਿੰਡ ਦੇ ਵਿੱਚ ਵੀ, ਤੇ ਉਧਰ ਆਲੀ ਕਲਾਂ ਵਾਲੇ ਪਾਸੇ ਸੁਲਤਾਨਪੁਰ ਲੋਧੀ ਵੀ ਆ ਬੰਨ ਟੁੱਟਿਆ, ਉਧਰ ਵੀ ਵੱਡੀ ਸੇਵਾ ਚੱਲ ਰਹੀ ਹੈ।
ਹਾਂਜੀ ਹਾਂਜੀ।
ਤੇ ਮੇਰੇ ਭੈਣ ਭਰਾ ਪੰਜਾਬ ਭਰ ਦੇ ਵਿੱਚ ਜਿੱਥੋਂ ਜਿੱਥੋਂ ਵੀ, ਠੀਕ ਆ ਜੀ, ਭੈਣ ਭਰਾ ਟਰਾਲੀਆਂ ਟਰੈਕਟਰਾਂ ਤੇ ਤੂੜੀ ਪਸ਼ੂਆਂ ਦੇ ਲਈ ਦਾਣਾ ਫੱਕਾ ਲੈ ਕੇ ਪਹੁੰਚ ਸਕਦੇ ਆ, ਪੱਠਾ ਡੱਕਾ ਲੈ ਕੇ ਪਹੁੰਚ ਸਕਦੇ ਆ, ਕਿਉਂਕਿ ਪੱਠਾ ਡੱਕਾ ਵੀ ਮਰ ਗਿਆ, ਫਸਲਾਂ ਵੀ ਮਰ ਗਈਆਂ, ਤਬਾਹ ਹੋ ਗਿਆ ਸਾਰਾ ਏਰੀਆ। ਤੇ ਜ਼ਰੂਰ ਲੈ ਕੇ ਪਹੁੰਚੋ, ਲੰਗਰ ਪ੍ਰਸ਼ਾਦੇ ਦਾ ਪੂਰਾ ਅਰੇਂਜਮੈਂਟ ਹੋਊਗਾ ਉਹਨਾਂ ਥਾਵਾਂ ਤੇ, ਰਹਿਣ ਦੀ ਪੂਰੀ ਫੈਸਿਲਿਟੀ ਆ। ਕੋਈ ਟਰੈਕਟਰ ਟਰਾਲੀਆਂ ਲੈ ਕੇ ਮੇਰਾ ਵੀਰ ਪਹੁੰਚੋ, ਮੋਢੇ ਨਾਲ ਮੋਢਾ ਜੋੜ ਕੇ ਖੜੋ ਆਹ ਟਾਈਮ ਤੇ। ਧੰਨਵਾਦ ਇਹ ਵੀਡੀਓ ਵੇਖਣ ਦੇ ਲਈ। ਸੰਦੀਪ ਇੱਕ ਨੰਬਰ ਕਰਦੇ ਸਾਂਝੇ।
84370 ਜੀ 38939, ਇੱਕ ਹੈਗਾ ਜੀ 98146 ਜੀ 38939 ਜੀ।
ਹਾਂ ਠੀਕ ਹੈ ਜੀ, ਲਓ ਜੀ, ਮਿਹਰਬਾਨੀ, ਜਿਉਂਦੇ ਵਸਦੇ ਰਹੋ।
ਸਤਿ ਸ਼੍ਰੀ ਅਕਾਲ ਵੀਰ ਜੀ।